ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਅਹ ਲਓ ਜੀ, ਅੱਜ ਪਾ ਲਿਆ ਕੁੜਤਾ ਪਜਾਮਾ ਆਪਾਂ। ਇਹ ਕੁੜਤੇ ਪਜਾਮੇ ਦਾ ਮੈਨੂੰ ਯਾਦ ਹੀ ਨਹੀਂ ਤਾਂ ਹੈ। ਇਹ ਸਾਡੀ ਭੈਣ ਆ ਭਾਈ, ਕੈਨੇਡਾ ਬੈਠੀ ਆ ਉਹ, ਨਵਜੋਤ ਕੌਰ ਜੋਤੂ ਸਾਡੀ, ਉਹਦੇ ਵਿਆਹ ਨੂੰ ਸਵਾਇਆ ਤਾ, ਮੁੜ ਕੇ ਕਦੇ ਪਾਇਆ ਹੀ ਨਹੀਂ ਹੈ, ਯਾਦ ਹੀ ਨਹੀਂ ਮੇਰੇ। ਮੈਂ ਕਿਹਾ ਵੀ ਹੈ ਇਹ ਮੇਰਾ ਕੁੜਤਾ ਪਜਾਮਾ, ਮੇਰੇ ਦਿਮਾਗ 'ਚ ਹੀ ਨਹੀਂ।
ਇੱਕ ਦਿਨ ਕੱਢੇ ਆ ਮੈਂ।
ਤੇ ਹੁਣ ਇੱਕ ਦਿਨ ਘਰਦਿਆਂ ਨੇ ਭਾਈ ਤੈਂ ਤੂੰ ਜਿਹਾ ਲਾ ਕੇ ਇਹ ਜਿਹਾ ਟੰਗਿਆ ਹੈਂਗਰ ਜਿਵੇਂ, ਮੈਂ ਕਿਹਾ ਯਾਰ ਆਹ ਕਾਦ ਮੈਂ ਸਵਾ ਲਿਆ, ਪਤਾ ਹੀ ਨਹੀਂ, ਯਾਦ ਹੀ ਨਹੀਂ ਹੈਗਾ। ਫੇਰ ਯਾਦ ਆਇਆ, ਮੈਂ ਕਿਹਾ ਉਹ ਅੱਛਾ ਅੱਛਾ, ਇਹ ਜੋਤ ਦੇ ਵਿਆਹ ਨੂੰ ਸਵਾਇਆ ਤਾਂ। ਤੇ ਇੱਕ ਵਾਰੇ ਪਾਇਆ ਜਿੱਦਾਂ, ਮੁੜ ਕੇ ਕਦੇ ਪਾਇਆ ਨਹੀਂ। ਅੱਜ ਹੁਣ ਦੂਈ ਵਾਰ ਪਾਇਆ ਜੀ। ਹੈਂ, ਲੱਗਦਾ ਵਧੀਆ, ਜੱਚਦਾ ਵੈਸੇ। ਬਾਕੀ ਆਪਣੇ ਮੂੰਹੋਂ ਆਪ ਤਾਰੀਫ ਕਰੀ ਜਾਓ, ਕਿਹੜਾ ਕੋਈ ਮੁੱਲ ਲੱਗਦਾ, ਚੰਗਾ ਭਾਵੇਂ ਨਾ ਲੱਗਦਾ ਹੋਵੇ, ਪਰ ਆਪਣੇ ਮੂੰਹੋਂ ਤਾਂ ਬਾਈ ਅਗਲਾ ਹਰੇਕ ਹੀ ਕਹਿੰਦਾ ਹੁੰਦਾ ਵੀ ਹਾਂ ਵਧੀਆ ਹੀ ਬਹੁਤ ਲੱਗਦਾ ਅੱਜ। ਹੈਂ।
ਕੁਮਾਰੀ ਕੁਮਾਰੀ ਆਪਣਾ ਪਾ ਕੇ ਦੇਖ ਲੈ।
ਤੇ ਤੇ ਬਾਕੀ ਜੀ ਚਲੋ ਟਾਵਰ ਵਾਲੀ ਗੱਲ ਤਾਂ ਭਾਈ ਇੱਕ ਪਾਸੇ ਰਹੀ ਹੈ ਨਾ। ਅੱਜ ਹੁਣ ਅਸੀਂ ਭਾਈ ਜਾ ਰਹੇ ਆ ਜੀ, ਅੱਜ ਤੁਸੀਂ ਦੇਖਦੇ ਹੋਣੇ ਆ। ਹੁਣ ਟਾਈਮ ਥੋੜ੍ਹਾ ਜਿਹਾ ਘੱਟ ਆ ਜੀ ਸਾਡੇ ਕੋਲ, ਕਿਉਂਕਿ ਮੈਂ ਦੁੱਧ ਤੋਂ ਆਇਆ ਜੀ, ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਕਾਫੀ। ਟਾਈਮ ਹੋ ਗਿਆ ਇੱਕ ਵੱਜਣੇ ਵਾਲਾ। ਅਤੇ ਅੱਜ ਅਸੀਂ ਚੱਲੇ ਆ ਜੀ ਭੈਣ ਕੋਲ, ਸਾਡੀ ਭਾਈ ਤਾਇਆ ਜੀ ਦੀ ਕੁੜੀ ਆ, ਕਮਾਲਪੁਰ ਪਿੰਡ। ਪ੍ਰਾਹੁਣਾ ਹੈਗਾ ਜੀ ਸਾਡਾ ਫੌਜੀ। ਅਤੇ ਪ੍ਰਾਹੁਣਾ ਜਦੋਂ ਪਹਿਲਾਂ ਇੱਕ ਵਾਰ ਗਏ ਸੀਗੇ ਅਸੀਂ ਭੈਣ ਦੇ ਘਰਾਂ, ਉਦੋਂ ਮਤਲਬ ਉਹ ਕਹਿ ਉਹਨਾਂ ਨੇ ਉੱਦਾਂ ਚਾਹ ਪਾਣੀ ਮਾੜਾ ਮੋਟਾ ਪਿਲਾ ਤਾ ਤਾ ਅਤੇ ਜ਼ਿਆਦਾ ਨਹੀਂ ਤਾਂ ਉਹਨਾਂ ਨੇ ਉਹ ਕਹਿੰਦੇ ਵੀ ਜਿੱਦਣ ਵੀ ਫੌਜੀ ਸਾਹਿਬ ਆਉਂਗੇ ਭਾਈ ਉੱਦਣ ਤੁਹਾਨੂੰ ਰੋਟੀ 'ਤੇ ਬੁਲਾਉਂਗੇ। ਅੱਜ ਉਹਨਾਂ ਨੇ ਮਤਲਬ ਕਰਨੀ ਆ ਜੀ ਰੋਟੀ। ਪ੍ਰਾਹੁਣਾ ਸਾਹਿਬ ਵੀ ਆਏ ਹੋਏ ਆ ਛੁੱਟੀ, ਉਹਦਾ ਕਈ ਦਿਨ ਦੇ ਕਹਿੰਦੇ ਆ ਜੀ, ਪਰ ਸਾਡਾ ਥੋੜ੍ਹਾ ਜਿਹਾ ਟਾਈਮ ਨਹੀਂ ਤਾਂ ਜੀ ਲੱਗਦਾ। ਪਹਿਲਾਂ ਜੈਸਮੀਨ ਬਿਮਾਰ ਹੋ ਗਈ ਵਿੱਚ ਨੂੰ, ਇਹਦੇ ਕਰਕੇ ਨਹੀਂ ਜਾ ਹੋਇਆ। ਅਤੇ ਅੱਜ ਫਾਈਨਲੀ ਫਿਰ ਡਿਸਾਈਡ ਕਰਿਆ ਜੀ, ਕੱਲ੍ਹ ਉਹਨਾਂ ਨੂੰ ਕਹਿ ਤਾ ਤਾ ਭਾਈ ਕੱਲ੍ਹ ਨੂੰ ਪੱਕਾ ਆਉਂਗੇ। ਅਤੇ ਅੱਜ ਚੱਲੇ ਆ ਜੀ ਹੁਣ ਕਮਾਲਪੁਰ ਨੂੰ ਭੈਣ ਕੋਲ ਨੂੰ। ਬਾਕੀ ਫੈਮਿਲੀ ਹੋਰ ਵੀ ਤਿਆਰ ਆ, ਮੈਂ ਜਾਣਾ ਏ, ਮੰਮੀ ਜੀ ਨੇ ਜਾਣਾ ਅਤੇ ਜੈਸਮੀਨ ਨੇ ਜਾਣਾ, ਨਾਲ ਸਾਡੇ ਤੂਫਾਨ ਨੇ ਜਾਣਾ ਜੀ, ਨੂਰ ਨੇ। ਹੈਂ ਆ ਤੇਰੇ ਤੂਫਾਨ ਦਾ ਨਾਮ ਲਿਆ, ਤੂਫਾਨ ਹਾਜ਼ਰ। ਅਤੇ ਆਓ ਫਿਰ ਤੁਹਾਨੂੰ ਮਿਲਾਉਂਦੇ ਆ ਜੀ ਸਾਰਿਆਂ ਨਾਲ।
ਹਾਂ,
ਮੇਰਾ ਬੱਚਾ, ਕਿੱਥੇ ਨੂੰ ਜਾਣਾ ਹੈ?
ਲੱਡੂ ਇੱਧਰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਕਿੱਥੇ ਨੂੰ ਜਾਣਾ ਹੈ? ਕਿੱਥੇ ਨੂੰ
ਸਤਿ
ਸਤਿ ਸ੍ਰੀ ਅਕਾਲ
ਜਾਣਾ ਹੈ?
ਸ੍ਰੀ ਅਕਾਲ, ਸਤਿ ਸ੍ਰੀ ਅਕਾਲ
ਬੁਲਾ ਤੇ।
ਨੂਰ, ਕਿੱਥੇ ਨੂੰ ਜਾਣਾ ਹੈ?
ਜੀ। ਲੈ ਇਹ ਕਿੱਧਰ,
ਕਿੱਥੇ ਜਾਣਾ ਹੈ?
ਕਿੱਥੇ ਜਾਣਾ ਅੱਜ?
ਕਿੱਥੇ ਜਾਣਾ ਮੈਨੂੰ ਦੱਸ, ਚੱਲ ਦੱਸ ਕਿੱਥੇ ਜਾਣਾ ਹੈ?
ਕਿੱਥੇ ਜਾਣਾ ਏ? ਕਿਹਦੇ ਕੋਲ ਜਾਣਾ?
ਮਾਨ।
ਮਾਨਾ।
ਉਹ ਆਓ ਇਹਨੂੰ
ਇਹਨੂੰ ਤਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਰੇ ਆ।
ਸੋ ਹੋ ਗਿਆ ਜੀ ਰੇਡੀ ਸ਼ੇਡੀ, ਕਹਿੰਦੇ ਆਪਣੇ ਮੂੰਹ ਆਪ ਮਿੱਠੂ।
ਸਤਿ ਸ੍ਰੀ ਅਕਾਲ। ਹੈ ਆਪਾਂ ਜਾਣਾ ਨੀ।
ਕੋਈ ਨਹੀਂ, ਬਣਨਾ ਚਾਹੀਦਾ, ਸਾਰੇ ਬਣਨੇ, ਆਪਣੇ ਆਪ ਨੂੰ ਪ੍ਰੇਜ਼ ਕਰਨੀ ਚਾਹੀਦੀ ਆ ਵੀ ਮੈਂ ਸੋਹਣੀ ਲੱਗਦੀ, ਮੈਂ ਸੋਹਣੀ ਲੱਗਦਾ, ਹਨਾ, ਜਿੱਦਾਂ ਦੀ ਵੀ ਗੱਲ ਹੈਗੀ ਆ।
ਹੂੰ
ਜੇ ਸਾਤੇ ਤਾਂ ਕੋਈ ਚੀਜ਼ ਖੋ ਜਵੇ, ਤੁਹਾਡਾ ਦਿਮਾਗ ਨਹੀਂ, ਤੁਹਾਡਾ ਹੈ ਹੀ ਨਹੀਂ। ਜੇ ਆਪ ਤੇ ਕੋਈ ਗਲਤੀ ਹੋ ਜਵੇ, ਉਹ ਚੱਲ ਹੋਊਗੀ, ਆਹ ਕੁਛ ਚੱਲਦਾ ਏ, ਠੀਕ ਆ।
ਹਾਂ ਹਾਂ
ਹੂੰ ਉਧਰ ਮਾਲਾ ਵਾਲੇ ਪਾਪਾ ਵੀ ਐਂ ਕਰਦੇ ਆ, ਇੱਧਰ ਰਵਿੰਦਰ ਵੀ ਉਹੀ ਕੁਛ ਕਰ ਰਿਹਾ ਹੈ।
ਹਾਂ ਲੈ
ਕੋਈ ਤਾਂ ਚੇਂਜ ਹੋ ਜੋ। ਹੂੰ ਵੀ ਚੱਲ ਗਲਤੀ ਇਨਸਾਨ ਤੋਂ ਹੁੰਦੀ ਆ, ਹਨਾ।
ਹੂੰ
ਜਾਂ ਤਾਂ ਇਹ ਹੋਵੇ ਪਾਪਾ ਜੀ ਵੀ ਕਿਸੇ ਵੀ ਆਪ ਤੋਂ ਕਦੇ ਗਲਤੀ ਨਹੀਂ ਹੋਈ, ਫੇਰ ਤਾਂ ਚਲੋ ਮੰਨਿਆ ਹਨਾ ਬੰਦੇ ਨੇ, ਹਨਾ, ਫੇਰ ਗੱਲ ਕੁਛ ਹੋਰ ਆ।
ਲੈ ਤਾਂ
ਇਹ ਤੇ ਗਲਤੀ ਕਦੇ ਹੁੰਦੀ ਓ ਨਹੀਂ,
ਆਪਣੇ ਤੇ ਬਣੀ ਆਪਣੇ ਤੇ ਬਣੀ ਨਹੀਂ ਬਣ ਜਾਣਾ।
ਹੋਰ ਕਿਆ, ਕਦੇ ਵੀ ਮੰਨਣੀ, ਕਦੇ ਵੀ ਨਹੀਂ।
ਇੱਧਰ ਇੱਧਰ ਪਹਿਲਾਂ ਪਾਪਾ ਜੀ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਪਾਪਾ ਜੀ ਠੀਕ ਆ?
ਬਾਤ ਕਿਰਪਾ ਜੀ ਮਹਾਰਾਜ ਦੀ, ਉਹ ਚੜ੍ਹਦੀ ਕਲਾ।
ਹਾਂ ਚਲੋ ਠੀਕ, ਹਾਂ ਚੜ੍ਹਦੀ ਕਲਾ ਹੀ ਚਾਹੀਦੀ ਹੈ।
ਹਾਂਜੀ,
ਤੇ ਹੁਣ ਪਾਪਾ ਜੀ ਅੱਜ ਫਿਰ ਚੱਲੇ ਜੱਸੀ ਦੀਦੀ ਕੋਲ ਨੂੰ।
ਠੀਕ ਹੈ ਜੀ, ਛਕਿਓ ਪ੍ਰਸ਼ਾਦਾ।
ਹਾਂ ਪ੍ਰਸ਼ਾਦਾ ਜਾ ਕੇ ਆਂਦੇ, ਦੀਦੀ ਨੂੰ ਕਹਿਣਾ ਭਾਈ ਐਂ ਕਰ ਵੀ ਆਪਣੇ ਚਾਚਾ ਜੀ ਦਾ ਡੱਬੇ 'ਚ ਪੈਕ ਕਰ ਦੇ।
ਹਾਂਜੀ। ਹਾਂ, ਚਾਚੇ ਚਾਚੇ ਨੇ ਤਾਂ ਛਕ ਲਿਆ।
ਲੈ ਆਓ ਇੱਧਰ ਮੇਰਾ ਪੁੱਤ, ਸਤਿ ਸ਼੍ਰੀ ਅਕਾਲ।
ਅੱਛਾ ਛਕ ਲਿਆ ਤੁਸੀਂ ਪ੍ਰਸ਼ਾਦਾ?
ਹੋਰ ਮੈਂ ਤਾਂ ਹੁਣ ਦਹੀਂ ਚੌਲ ਖਾ ਲਏ।
ਚੌਲ ਨਹੀਂ ਤੀ ਪਾਪਾ ਜੀ, ਉਹ
ਠੀਕ।
ਖਿਚੜੀ।
ਖਿਚੜੀ,
ਖਿਚੜੀ ਬਣਾਈ ਵੀ ਤੀ ਤੁਹਾਨੂੰ,
ਖਿਚੜੀ ਦਹੀਂ ਆ ਖਿਚੜੀ।
ਦਹੀਂ ਯਾਰ ਖਿਚੜੀ ਨਹੀਂ ਬਣੀ ਬੜੀ ਸਵਾਦ ਤੀ ਬਾਈ, ਸਵੇਰੇ ਮੈਂ ਵੀ ਖਾਧੀ ਆ।
ਹਾਂ,
ਉਹ ਫੇਰ ਬਣਾਈ ਮੈਂ ਤੀ।
ਹਾਂ ਇੱਧਰ ਮਿਲੋ ਜੀ ਮੰਮੀ ਜੀ ਨੂੰ।
ਬਣਾਈ ਹੈ ਨਾ ਜਸਮੀਨ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਹੂੰ
ਖਿਚੜੀ ਮੰਮੀ ਫੇਰ ਕਿੱਦਾਂ ਲੱਗੀ ਅੱਜ?
ਬਹੁਤ ਵਧੀਆ ਸੀ, ਵਧੀਆ ਸੀ ਐਨ।
ਹੈਂ ਦੇ ਖਿਚੜੀ ਪਤਾ ਕਾਹਤੇ ਸਵਾਦ ਬਣੀ ਆ ਉਹ?
ਹਾਂ, ਜਸਮੀਨ ਨੇ ਬਣਾਈ।
ਨਾ ਨਾ ਲੈ ਟੇਸਟ ਤਾਂ ਉਹਦੇ ਚ ਮੈਂ ਪਾਇਆ, ਦੇਸੀ ਘੀ ਦੀਆਂ ਦੋ ਕੜਛੀਆਂ ਮੈਂ ਪਾਈਆਂ।
ਹਾਂ,
ਹਾਂ ਭਾਈ ਠੀਕ ਆ, ਠੀਕ ਆ, ਉਹ ਬਸ ਵਧੀਆ
ਆਪਣੇ ਮੀਆਂ ਆਪੇ ਮਿੱਠੂ ਲੈ ਲਿਆ ਹੋਣਾ, ਇਹ ਕਹਿੰਦਾ ਵੀ ਖਾ ਲਈ ਨਾਲੇ ਟੇਸਟ ਬਣਾ ਲਈ ਆਪ ਬਣਾਈ ਜਸਮੀਨ ਨੇ।
ਆ, ਵਧੀਆ ਗੱਲ ਆ, ਵਧੀਆ।
ਬਣਾਈ ਤੀ ਜਸਮੀਨ ਨੇ ਦੋ ਕੜਛੀਆਂ ਘੀ ਸਵਾਦ ਸਵਾਦ ਕਰਨੇ ਮਾਰੇ
ਉਹਦਾ ਮੈਂ ਵਿੱਚ ਨਾ
ਆ ਰਵਿੰਦਰ ਨੇ ਬਣਾਈ।
ਕੜਛੇ ਦੋ ਘੀ ਦੀ ਆਪ ਆਪਣੀਆਂ
ਹਾਂ, ਘੀ ਪਾ
ਚਲੋ।
ਪਾਤੀ।
ਕੇ ਬਣਾਤੀ ਵਧੀਆ ਸਵਾਦ।
ਨਹੀਂ ਸਵਾਦ ਬਣੀ ਆ ਭਾਈ, ਜੈਸਮੀਨ ਨੇ ਉਹ ਬਣਾਈ ਆ।
ਇਹ ਕਹਿੰਦੇ ਹੁੰਦੇ ਬਣਾਉਣੇ ਵਾਲੇ ਦਾ ਨਾਂ, ਬਣਾਉਣਾ ਤਾਂ ਦੇਸੀ ਘੀ ਨਾ।
ਹੂੰ
ਹਾਂ ਸਹੀ ਗੱਲ
ਫੇ ਹੁਣ ਚੱਲੀਏ, ਟਾਈਮ ਬਹੁਤ ਹੋ ਗਿਆ।
ਹੈ।
ਵੈਸੇ ਤਾਂ ਲਾਂਬਾ ਤਾਂ ਪੈਣਾ ਹੀ ਆ ਵੀ ਲੇਟ ਹੋ ਗਏ।
ਹੁਣ ਚੱਲੇ ਭਾਈ ਅਸੀਂ ਜੱਸੀ ਕੋਲ। ਹੋਰ ਨਹੀਂ, ਬਾਰਾਂ ਇੱਕ ਵਜੇ ਕਿਹਾ
ਹੁਣ ਮੈਂ ਇਹ ਚਾਹੁੰਦੀ ਆ ਵੀ ਹੋਰ ਨਾ ਹੋਵੇ।
ਉਹ ਲਾਂਬਾ ਉੱਥੇ ਕਿਹੜਾ ਕਿਤੇ ਕੀਰਤਨੀਏ ਲੱਗੇ ਪਏ ਆ।
ਤਾਂ ਪਰਸੋਂ।
ਸਰ ਸੌ ਕੁਝ ਸੋਚਿਆ ਵਾ ਹੁੰਦਾ, ਜਿਵੇਂ ਹੁਣ ਤੁਸੀਂ ਸੋਚ ਲਓ ਵੀ ਮੈਂ ਚੱਲ ਇੱਕ ਵਜੇ ਉੱਥੇ ਜਾਊਂਗਾ, ਚਾਰ ਵਜੇ ਮੈਂ ਮੰਡੀ ਜਾ ਆਊਂਗਾ, ਸੱਤ ਕੁ ਵਜੇ ਆ ਕੇ ਮੈਂ ਮੈਸਾਂ ਚੋਲੂੰਗਾ।
ਹੂੰ
ਹਾਂ ਹਾਂ ਭਾਈ ਨਿਕਲੋ।
ਜੱਜਮੈਂਟ ਬਣਾਉਂਦੇ ਨਹੀਂ ਹੁੰਦੇ ਕੰਮ ਕਰਨ ਨੂੰ, ਕਿਤੇ ਵੀ ਜਾਣੀ ਆ,
ਹਾਂ ਹਾਂ
ਨੂਰੂ
ਅਗਲੇ ਨੇ ਵੀ ਬਣਾਈ ਵੀ ਹੁੰਦੀ ਆ। ਚਲੋ ਚੱਲੀਏ।
ਹਾਂ ਚਲੋ ਫਿਰ ਮਿਲਦੇ ਆ ਜੀ ਤੁਹਾਨੂੰ ਗਾਹਾਂ ਜਾ ਕੇ ਦੀਦੀ ਕੋਲ।
ਚਲੋ।
ਲਓ ਜੀ ਭਾਈ ਪਹੁੰਚ ਗਏ ਦੀਦੀ ਰਾਂ ਦੇ ਘਰਾਂ। ਹੈਂ ਭਾਣਜਾ ਸਾਡਾ ਬਾਹਰ ਨੂੰ ਦੇਖਣ ਆਇਆ, ਜਦੇ ਭੱਜ ਗਿਆ ਅੰਦਰ ਨੂੰ। ਮੰਮਾ ਆ ਗਏ ਮਾਮੇ ਰਾਈ। ਪ੍ਰਾਹੁਣਾ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome welcome.
ਹੋਰ ਠੀਕ ਠਾਕ ਹੈ ਜੀ? ਸਤਿ ਸ੍ਰੀ
ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ।
ਅੱਜ ਤਾਂ ਪ੍ਰਾਹੁਣੇ ਹੀ ਪ੍ਰਾਹੁਣੇ ਇਕੱਠੇ ਹੋਏ ਪਏ ਆ।
ਫੁੱਫਾ ਜੀ,
ਸਤਿ ਸ੍ਰੀ ਅਕਾਲ ਜੀ।
ਫੁੱਫਾ ਜੀ, ਸਤਿ ਸ੍ਰੀ ਅਕਾਲ।
ਭਾਜੀ ਸਤਿ ਸ਼੍ਰੀ ਅਕਾਲ।
ਵਾਹ ਬਈ ਵਾਹ, ਸਤਿ ਸ਼੍ਰੀ ਅਕਾਲ।
ਬਹੁਤ ਦੂਰ ਤੇ ਆਏ ਅਸੀਂ, ਬਹੁਤ ਦੂਰ ਤੇ, ਬਹੁਤ ਦੂਰ ਤੇ ਆਏ ਆ।
ਬਹੁਤ ਜ਼ਿਆਦਾ ਦੂਰ ਤੇ ਆਏ ਆ ਬਈ ਇਹ, ਪੰਜ ਸੱਤ ਕਿਲੋਮੀਟਰ ਤੁਰ ਕੇ ਆਏ ਆ ਇਹ।
ਸਤਿ ਸ਼੍ਰੀ ਅਕਾਲ ਭਾਜੀ। ਸਾਨੂੰ ਪਤਾ ਕਿੰਨਾ ਮਿਲਦਾ ਤੁਹਾਨੂੰ, ਪਤਾ ਨਹੀਂ, ਤੁਸੀਂ ਉਹ ਰਸਤੇ 'ਚ
ਥੱਕ ਗਏ ਜੀ ਅਸੀਂ।
ਮੰਮੀ ਸਤਿ ਸ਼੍ਰੀ ਅਕਾਲ।
ਆਉਂਦੇ ਨਹੀਂ।
ਸਤਿ ਸ੍ਰੀ ਅਕਾਲ। ਓਕੇ, ਸਤਿ ਸ੍ਰੀ ਅਕਾਲ।
ਬੱਚੇ ਪਈ ਹੋਣਗੇ ਪਿੱਛੇ।
ਅੱਛਾ, ਤੇਲ ਦਵਾ
ਦੀਦੀ ਸਤਿ ਸ਼੍ਰੀ ਅਕਾਲ।
ਭਾਈ ਤੇਲ ਚੋਣਾ, ਬਾਹਰ ਚਲੋ ਮਾੜਾ ਜਿਹਾ।
ਉਹ ਤੇ ਬਾਹਰ ਦੁਬਾਰਾ ਚਲੋ। ਲੈ ਭਾਈ, ਇਹ ਵੀ
ਫਿਰ ਕੱਲ੍ਹ ਨੂੰ ਆ ਜਾਂਦੇ।
ਨਾ ਨਾ ਮਸਾ ਮਸਾ ਜਾਇਆ।
ਹਾਂ, ਇਹ
ਹੋਰ ਕੀ।
ਇਹ ਵੀ ਕੰਮ ਭਾਈ ਜ਼ਰੂਰੀ ਤਾਂ ਭਾਈ।
ਹਾਂ।
ਹੁਣ ਦੁਬਾਰਾ ਮਿਲੋ ਇੱਕ ਵਾਰ ਦੀ।
ਕਿਆ?
ਸਤਿ ਸ੍ਰੀ ਅਕਾਲ।
ਹਾਂ।
ਉਹ ਮੈਂ ਪਹਿਲਾਂ ਬੁਲਾਈ ਨਹੀਂ।
ਫਿਰ ਕਿਆ?
ਆ ਆ ਜਾ,
ਚਲੋ ਆ ਜਾਓ ਬਈ।
ਸਤਿ ਸ੍ਰੀ ਅਕਾਲ ਦੀਦੀ।
ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਹੋ ਠੀਕ ਆ? ਹਾਂ।
ਹਾਂ ਹਾਂ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ।
ਫੁੱਫਾ ਜੀ ਪੁੱਤ, ਸਤਿ ਸ੍ਰੀ ਅਕਾਲ।
ਨਾ।
ਕਰੀ ਮਤਾ ਚੱਲੀ ਮਾਲਾ ਨੂੰ,
ਹਾਂਜੀ ਹਾਂਜੀ।
ਹਾਂ,
ਮਾਲਾ ਦਾ ਵੀ
ਮਾਲਾ ਫੇਮਸ ਹੋਇਆ ਵਾ, ਮਾਲਾ ਨੂੰ ਜਾਣਾ ਨਹੀਂ।
ਮਾਲਾ ਫੇਮਸ ਹੋਇਆ ਹੋਇਆ।
ਇਹੋ ਜਿਹਾ ਰੱਟਾ ਲਵਾਇਆ ਇਹਨੇ ਜੈਸਮੀਨ ਨੇ, ਉਹਦਾ ਜਦੇ ਕਹਿ ਦਿੰਦੀ ਮਾਲਾ ਮਾਲਾ।
ਮਾਲਾ
ਹੋਰ
ਕਦੇ ਕਰ ਦਿੰਦੀ ਹੈ।
ਉਹ ਨਹੀਂ ਆਈ ਹੈਗੀ ਲਵਪ੍ਰੀਤ
ਉਹ
ਦੀਦੀ ਗਏ ਵੇ ਨੇ।
ਉਹ
ਚਾਚੇ ਨੂੰ ਲਿਆਣਾ ਦਾ ਨਾਲ, ਚਾਚੇ ਨੂੰ ਲਿਆਣਾ ਦਾ।
ਹੈਂ? ਚਾਚੇ ਨੂੰ ਵੀ ਅਸੀਂ ਘਰ ਵੀ ਨਹੀਂ ਹੈਗੀ।
ਫੇਰ ਘਰਾਂ ਨਹੀਂ ਦੀਦੀ ਕੋਈ ਵੀ ਹੈਗਾ।
ਘਰ ਕੋਈ ਨਹੀਂ ਆਇਆ ਫਿਰ, ਤੁਹਾਨੂੰ ਪਤਾ ਹੀ ਹੈ।
ਪੁੱਤ ਜਾ ਦੀਦੀ ਆ।
ਹੋ ਜਾ।
ਉਹ ਲੱਡੂ।
ਆਜੋ ਆਜੋ, ਅੰਦਰ ਨੂੰ ਆਜੋ।
ਪੱਖਾ ਲਾ ਦੇ, ਲਾਈਟ ਤਾਂ ਹੈ ਨਹੀਂ।
ਬੈਠੋ ਜੀ, ਬੈਠੋ। ਕੋਈ
ਲਾਈਟ ਹੈ ਨਹੀਂ ਅੱਜ।
ਲਾਈਟ ਹੈ ਨਹੀਂ, ਚਲੋ।
ਆ ਸ਼ਾਮ ਨੂੰ ਆਣੀ ਆ, ਹਨੇਰੀ ਜੀ ਚੱਲਦੀ ਆ ਨਾ।
ਅੱਛਾ।
ਹਾਂ, ਕੱਟ ਲੱਗਿਆ ਸੀ।
ਸਾਡੇ ਪਿੰਡ ਨੂੰ ਆਹ ਗੱਲ ਦਾ ਫਾਇਦਾ ਹੈ ਜੀ, ਜਿੱਦਾਂ ਸਾਡਾ ਪਿੰਡ ਆਈ I T ਨਾਲ ਜੁੜਿਆ ਨਾ ਜੀ, ਜਦ ਤੇ ਲਾਈਟ ਨਹੀਂ ਜਾਂਦੀ, ਬਹੁਤ ਘੱਟ ਜਾਂਦੀ।
ਹਾਂ, ਇੱਥੇ ਤਾਂ ਮਾੜਾ ਜਿਹਾ ਪੱਤਾ ਹਿੱਲਿਆ ਨਹੀਂ, ਮੈਂ ਲਾਈਟ ਗਈ ਵੀ।
ਓਹੋ, ਕਿੱਥੇ ਬੈਠਿਆ ਜਾ ਹੈ।
ਨਹੀਂ, ਸਾਡੇ ਪਿੰਡ ਦਾ ਫਾਇਦਾ ਜੀ ਇਹ
ਪਰ ਸਾਡੇ ਹੁਣ ਲਾਈਟ ਬਹੁਤ ਘੱਟ ਜਾਂਦੀ ਆ ਉਹ।
ਆ। ਸਾਨੂੰ ਹੁਣ ਇੱਕ ਇੱਕ ਮਹੀਨਾ ਹੋ ਗਿਆ ਜੀ, ਅਸੀਂ ਜਨਰੇਟਰ ਦੀ ਫਿਟਿੰਗ ਕਰਾਈ ਤੀ।
ਉਹ ਨਾ ਹਵਾ ਚੱਲਦੀ ਆ ਨਾ ਨਾ ਫੇਰ ਕਣਕਾਂ ਪੱਕੀਆਂ ਖੜੀਆਂ ਏ,
ਹਾਂ,
ਉਹ ਜੱਦੀ ਦੇਖ ਲਓ, ਅੱਗੇ ਹਜੇ ਇੱਕ ਦੋ ਵਾਰ ਚਲੇਗੀ ਤੀ, ਗਾਇਆਂ ਗੂਆਂ ਚੋਣ ਨੂੰ ਔਖੀ ਹੋਈ,
ਤਾਂ ਕੱਟ ਕੱਟ ਅੱਜੇ ਹੋਇਆ ਏ, ਹੋਇਆ ਵੀ
ਆ ਫੜਾ ਦੇ।
ਮੁੜ ਕੇ ਗਈ ਉਹ ਨਹੀਂ
ਅੱਜੇ ਆ।
ਆਹਾ।
ਜਦਾਂ।
ਮੈਂ ਵੀ ਸੋਚਦਾ ਵੀ ਛੋਟੇ ਜਿਹੇ ਇੱਕ ਜਨਰੇਟਰ 'ਚ ਪੈਟਰੋਲ ਵਾਲਾ ਲੈ ਕੇ ਰੱਖਾਂ।
ਉੱਥੇ ਵੱਲੇ ਕੇ ਰੱਖ ਲਓ।
ਨਹੀਂ, ਜਨਰੇਟਰ ਜਨਰੇਟਰ ਤਾਂ ਤੁਹਾਨੂੰ ਤਾਂ ਇੱਕ ਤਾਂ ਹੁਣ ਜਮਾਂ ਹੀ ਛੋਟਾ ਜਿਹਾ ਆਉਣ ਲੱਗ ਗਿਆ ਜੀ, ਉਹਦਾ ਇੱਕ ਲੀਟਰ ਨਾਲ ਕਹਿੰਦੇ ਦੋ ਘੰਟੇ ਚੱਲ ਪੈਂਦਾ ਜੀ ਉਹ।
ਹਾਂ, ਹੋਂਡਾ ਦਾ ਹੁੰਦਾ ਹੈ।
ਉਹਦੇ ਵੀਰ ਪੁੱਤ, ਵੀਰ ਆ ਦੇ ਵੀਰ ਵੀਰ ਜੀ ਜਾਓ
ਹਾਂ ਜੀ, ਹਾਂ ਹਾਂ। ਸਾਡੇ ਦਾ ਹੁਣ ਆਏ ਨਾ, ਸਾਨੂੰ ਥੋੜਾ ਬੜਾ ਚਾਹੀਦਾ ਕਿਉਂਕਿ ਫਿਰ ਲੋਡ ਥੋੜਾ ਜ਼ਿਆਦਾ ਸਾਡੇ, ਇੱਕ ਤਾਂ ਦੁੱਧ ਵਾਲਾ ਫਰਿੱਜ ਫਰਿੱਜ ਕਰਕੇ।
ਨੂਰ ਨੇ ਮਾਲਾ ਪਾਈ ਵੀ ਆ।
ਕਰਾਉਣਾ ਮੈਂ ਵੀ।
ਹੈਂ?
ਹਾਂ ਜੀ, ਹਾਂ ਹਾਂ ਹਾਂ। ਨਹੀਂ ਚਾਹੀਦਾ ਇੱਕ।
ਆ ਦਿਖਾਈ ਮੈਨੂੰ ਮਾਲਾ,
ਦੀਦੀ
ਦਿਖਾ ਦੇ ਵੀਰ ਨੂੰ, ਮਾਰ ਕੇ ਦਿਖਾ ਦੇ।
ਮਾਲਾ ਦਿਖਾਈ। ਇਹਦੀ ਕੀ ਲੋੜ ਤੀ?
ਲੈ, ਕਾਹਦਾ ਲਿਆਉਣਾ?
ਉਹ ਲੈ, ਹੱਦ ਹੋ ਗਈ ਦੀਦੀ।
ਦੇਖ ਲਓ, ਹੈ ਦੀਦੀ, ਇਹਦੇ ਵਿੱਚ ਇਹ ਜਿਹੀ ਚੀਜ਼ਾਂ ਜਿਹੜੀ ਜਾਨ ਆਉਂਦੀ ਸਾਰਿਆਂ ਦੀ।
ਲੋੜ ਹੈਗੀ ਹੈ ਲੋੜ।
ਨਹੀਂ ਨਹੀਂ,
ਨਾ ਮਠਿਆਈ ਮੈਨੂੰ ਤਾਂ ਸ਼ੂਗਰ ਹੈ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਜਿਹੜਾ ਜਿਹੜਾ ਫਰਜ਼ ਹੁੰਦਾ ਇਹਦਾ ਫਰਜ਼ ਆ।
ਤਾਂ ਕਿਆ ਹੋ ਗਿਆ, ਮਾੜੀ ਮੋੜਾ ਖਾਏ
ਘੱਟ ਖਾਈ।
ਆਏ ਕਰਿਓ, ਜੇ ਤੁਹਾਨੂੰ ਸ਼ੂਗਰ ਆਸ ਪੜੋਸ ਨੂੰ ਵੰਡ ਦਿਓ, ਨਾਲੇ ਦੁਆਵਾਂ ਮਿਲਣਗੀਆਂ।
ਚੱਲ ਭਾਈ। ਹਾਂ, ਬਹੁਤ ਬਹੁਤ ਧੰਨਵਾਦ ਜੀ।
ਦੇਖ ਲਓ, ਐ ਸੋਚੀਦਾ ਹੁੰਦਾ।
ਉਹ ਮੇਰਾ ਪੁੱਤ,
ਲੈ
ਬਹਿ ਜਾਓ ਦੀਦੀ।
ਉਹ ਮੇਰਾ ਪੁੱਤ, ਇਹ ਲਾ, ਇਹ ਲਾ, ਇਹ
ਮੈਂ
ਉਹ ਲੱਡੂ।
ਹਾਂ ਨੂਰੇ।
ਮੇਰੀ ਬੂਈ ਆਈ ਵੀ ਆ।
ਇੱਧਰ ਆ ਜਾ।
ਇਹਦੇ ਜੋਗੀ ਨੂੰ ਮੈਂ ਸਪੈਸ਼ਲ ਉਹ ਲੈ ਕੇ ਆਇਆ ਸੀ ਇੱਕ ਮਿਲਕ ਵਾਲਾ।
ਅੱਛਾ।
ਅੱਛਾ।
ਮੈਨੂੰ ਪਤਾ ਤਾਂ ਮੈਂ ਕਿ ਇਹਨੇ ਆਉਣਾ ਪੱਕਾ।
ਇਹ ਤਾਂ ਆਊਗੀ ਜਿੱਥੇ ਦਾਦੀ
ਆ ਜਾ।
ਇਹ ਤਾਂ ਭਾਜੀ ਸਾਡੀ ਵੀਡੀਓ ਨਹੀਂ
ਉੱਥੇ।
ਨਾ।
ਚੱਲਦੀ ਇਹਦੇ ਬਿਨਾਂ।
ਇਹ ਤਾਂ ਨਾ ਵੀਡੀਓ ਨਾਲੇ ਗੱਲ ਆਈ ਆ ਜੀ, ਇਹ ਦਾਦੀ ਬਗੈਰ ਇਹ ਰਹਿੰਦੀ ਨਹੀਂ।
ਕਹਿੰਦੇ ਮੈਂ ਤਾਂ ਵੀਡੀਓ ਬਣਾਉਂਦਾ ਕੋਈ। ਹਾਂ।
ਹਾਂ।
ਦਾਦੀ ਗੱਲ ਤਾਂ ਹੁਣ ਪੱਕੀ ਉਹ ਚਿਪਕੀ ਪਈ ਆ ਇਹ।
ਆਏ ਲਾ ਪਾਣੀਆਂ ਦੇ ਲੋ ਹੁੰਦੀ ਆ।
ਮੇਰੇ ਕੋਲ ਆ ਜਾ, ਮੇਰੇ ਕੋਲ ਆ ਜਾ।
ਫੁੱਫਾ ਜੀ ਕਿੱਥੇ? ਫੁੱਫਾ ਜੀ, ਫੁੱਫਾ ਜੀ ਸਤਿ
ਨਾ।
ਨਾ।
ਸ੍ਰੀ ਅਕਾਲ। ਅੱਛਾ ਮੇਰੀ ਗੱਲ ਸੁਣ ਹੁਣ, ਫੁੱਫਾ ਜੀ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਪੁੱਤ, ਬੁਲਾਈ ਇੱਧਰ ਨੂੰ ਕਰਕੇ, ਇੱਧਰ ਨੂੰ ਕਰਕੇ ਸਤਿ ਸ੍ਰੀ ਅਕਾਲ
ਆ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਨੂਰੂ, ਸਤਿ ਸ੍ਰੀ
ਬੁਲਾਓ।
ਆਹ ਸਤਿ ਸ੍ਰੀ ਅਕਾਲ ਬੁਲਾ ਦੇ।
ਅਕਾਲ ਤਾਂ ਬੁਲਾ ਦੇ ਪੁੱਤ।
ਉਹ ਦੇਖੀ, ਉਹ ਦੇਖੀ ਫੋਨ।
ਕਹਿੰਦੇ ਸਤਿ ਸ੍ਰੀ ਅਕਾਲ ਬੁਲਾਓ ਫੁੱਫਾ ਜੀ। ਉਹਦੇ ਫੁੱਫਾ ਜੀ ਖੜੇ ਆ। ਉਹ ਤੇ
ਨਾ।
ਨਾ,
ਨਾ।
ਫੁੱਫਾ ਜੀ ਨੂੰ ਸਤਿ ਸ੍ਰੀ ਅਕਾਲ ਬੁਲਾਓ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ ਜੀ।
ਫੁੱਫਾ ਜੀ ਸਤਿ ਸ੍ਰੀ ਅਕਾਲ ਕਹਿੰਦੇ। ਉਹ ਵੀ ਫੁੱਫਾ ਜੀ ਨੂੰ ਬਾਤ
ਅਜੇ ਹੌਲੀ
ਬੋਲਤੀ।
ਲੈ।
ਹੌਲੀ ਹੌਲੀ ਬੈੱਡ ਪਰ ਤੇ ਬੈੱਡ ਪਰ ਤੇ ਹੌਲੀ
ਹੌਲੀ ਹੌਲੀ ਖੁੱਲੂ।
ਹੌਲੀ ਹੌਲੀ ਆਊਗੀ ਕੋਲ।
ਹੌਲੀ ਉਤਰੂਗੀ ਜੀ।
ਹੌਲੀ ਗਰਮ ਹੋਊਗੀ।
ਇਹ ਲਾ, ਇਹ ਲਾ,
ਅੱਛਾ, ਚਾਚੂ ਚਾਚੂ ਨੂੰ ਵੀ ਬੁਲਾ ਦੇ, ਚਾਚੂ ਨੂੰ।
ਅੱਜ ਨੂੰ ਨਹੀਂ ਬਣਾਉਣੀ ਹੈਗੀ।
ਚਾਚੂ ਦਾ ਬਥੇਰੀ ਬੁਲਾਉਂਦੀ ਆ।
ਨੂਰੂ, ਚਾਚੂ ਚਾਚੂ ਤੈਨੂੰ ਕਿਆ ਕਹਿੰਦਾ ਹੁੰਦਾ?
ਹਾਂ। ਕਿਆ ਕਹਿੰਦਾ ਹੁੰਦਾ ਏ?
ਅੱਜ ਮੈਂ ਸਾਰਾ ਦਿਨ ਕਹੀ ਜਾਣਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਗੱਲਾਂ।
ਅੱਛਾ ਚਾਚੂ ਕਿਆ ਕਹਿੰਦਾ ਹੁੰਦਾ ਤੈਨੂੰ ਪੁੱਤ? ਦੱਸ ਦੇ,
ਨਾ।
ਨਾ।
ਆ ਪੀ ਲਾ।
ਦੱਸ ਦੇ ਪੁੱਤ।
ਹਜੇ ਤਾਂ ਹਜੇ ਤਾਂ ਮੁਆਇਨਾ
ਹੱਥ ਵੀ ਚੁੱਕ ਤਾਂ ਪਾਣੀ ਨਹੀਂ ਪੁੱਤ।
ਪਹਿਲਾਂ ਪਾਣੀ ਲਿਆ।
ਚੱਲਦਾ, ਹਜੇ ਮੁਆਇਨਾ ਚੱਲਦਾ ਚੀਜ਼ਾਂ ਦਾ। ਹੌਲੀ ਹੌਲੀ ਜਦ ਭੇਤ ਜਾਂ ਭੇਤ ਜਾਂ ਪੈ ਗਿਆ ਨਾ, ਫਿਰ ਖੁੱਲਣਾ ਇਹਨੇ।
ਚਾਚੂ ਤੈਨੂੰ ਕਿਆ ਕਹਿੰਦਾ? ਦੱਦੂ। ਮੈਂ ਪੁੱਤ ਤੈਨੂੰ ਚਾਚੂ ਕਾ ਕਹਿੰਦਾ ਹੁੰਦਾ? ਦੱਦੂ।
ਅੱਛਾ,
ਕਿਆ ਕਹਿੰਦਾ ਹੁੰਦਾ ਚਾਚੂ?
ਇੱਕ ਤੇ
ਦੱਸ ਦੇ ਪੁੱਤ, ਦੱਸ।
ਸ਼ਰਮ ਦੀ ਆਲੇ।
ਹਾਂ।
ਤੂੰ ਤਾਂ ਮੇਰਾ ਖੂਨ
ਸ਼ਰਮ ਦੀ ਹੈ ਸ਼ਰਮ।
ਇਹਦੇ ਵਾਸਤੇ ਉਹ ਲਿਆਂਦਾ
ਆ ਜਾਓ ਦੀਦੀ, ਬੈਠ
ਤੋੜਦਾ।
ਵਾ ਨਾ
ਜਾਓ।
ਨਾ।
ਉਹ ਬੈਠ ਜਾਓ।
ਏਕਮ, ਇਹਦੇ ਵਾਸਤੇ ਉਹ ਲਿਆਂਦਾ ਪਤਾ ਇੱਕ ਮਿਲਕ ਵਾਲਾ, ਉਹ ਲੈ ਕੇ ਆਇਆ। ਲੈ ਲਓ ਜੀ, ਲੈ ਲਓ।
ਚੀਜੀ ਲੈ ਫੁੱਫਾ ਜੀ, ਹੁਣ ਤਾਂ ਜਦੇ ਲੱਗਦੀ
ਮੈਂ ਪਹਿਲਾਂ ਹੀ ਲੈ ਕੇ, ਮੈਨੂੰ ਪਤਾ ਥਾ, ਮੈਂ ਕਿਹਾ ਨਹੀਂ ਆਉਣਾ ਪੱਕਾ।
ਅੱਛਾ ਭਾਜੀ, ਇਹ ਲੈਣੀ ਵੀ ਪੈਂਦੇ ਆ।
ਹਾਂਜੀ ਹਾਂਜੀ, ਪੀਣਾ
ਭਾਜੀ ਕਹਿੰਦੇ ਲਓ ਤੁਸੀਂ ਸਾਥ ਲਾ ਤਾਂ ਲੈਣਾ ਵੀ ਪੈਂਦਾ ਹੈ ਭਾਜੀ।
ਬਹਿ ਜਾ ਗਲਾਸ।
ਤੇ ਕੋਈ ਚੱਕਰ
ਉਹਰੇ ਨੂੰ ਹੋ ਜਾਓ ਦੀਦੀ ਤੁਸੀਂ, ਉਹਰੇ ਨੂੰ ਹੋ ਜਾਓ ਭਾਜੀ, ਬਹਿ ਜਾਓ ਉੱਥੇ।
ਸਿੰਮੂ, ਕੁਰਸੀਆਂ ਲਿਆਈ, ਕੁਰਸੀਆਂ ਲਿਆਓ।
ਬੈਠੋ ਜੀ, ਬੈਠੋ ਜੀ, ਜੀ ਬਹਿ ਜਾਓ,
ਬਹਿ ਜਾਓ, ਬਹਿ ਜਾਓ ਪੁੱਤ।
ਲੈ ਲਾ।
ਰੱਖ ਲਿਆ ਕੁਰਸੀਆਂ।
ਆ ਬੜੇ ਵਾਲੇ ਭਾਜੀ ਨੂੰ ਤਾਂ ਜ਼ਿਆਦਾ ਹੀ ਠੰਡ ਲੱਗਦੀ ਆ, ਦੱਸ। ਪਤਾ ਨਹੀਂ ਕੁੜੀ ਕਿੰਨਾ ਕੁ ਕੰਮ
ਠੰਡ ਲੱਗਦੀ, ਮੇਰਾ ਭਿੱਜਿਆ ਪਿਆ,
ਠੰਡ ਨਹੀਂ, ਉਹ ਇਹਨਾਂ
ਕਰਾਉਂਦੀ ਆ ਸਾਡੇ ਪ੍ਰਾਹੁਣੇ ਤੇ।
ਭਿੱਜਿਆ ਪਿਆ
ਇਹਨਾਂ ਨੂੰ ਤਾਂ ਗਰਮੀ ਬਹੁਤ ਆਉਂਦੀ ਮੇਰੇ ਮੰਗਣਾ।
ਇੰਨਾ ਬੜਾ ਕੰਮ।
ਇਹਨੂੰ ਪੀ ਲੈਣਾ ਕੰਮ।
ਓਹੋ ਸਰ, ਮੈਂ ਸਮਝਦੀ ਖੜੇ ਤਾਂ ਆਏ ਆ, ਤਾਂ ਮੈਂ ਕਹਿੰਦੀ ਉਹਨਾਂ ਨੂੰ ਵੀ ਰਿਲੈਕਸ ਹੋ ਕੇ ਖੜੋ ਤੁਸੀਂ।
ਉਹ ਉਹ ਤਾਂ ਖੜਨੇ ਦਾ ਸਟਾਈਲ ਤਾਂ ਫਿਰ ਆਪਣਾ ਆਪਣਾ।
ਮਾਮੇ ਨੂੰ ਵੀ ਦੇ ਕੁਰਸੀ।
ਬਾ ਕੋਈ ਨਾ, ਕੋਈ ਨਾ ਪੁੱਤ।
ਪੀਣਾ ਠੰਡਾ ਪੀਣਾ, ਪੀ ਲਓ।
ਲੋ ਦੀਦੀ, ਫੜੋ ਫੜੋ।
ਲਵਪ੍ਰੀਤ ਕੀ ਕਰਦੀ ਸੀ?
ਪਾਣੀ ਮੰਗ ਲੈਣਾ ਇਹਨੇ।
ਦੀਦੀ ਗਏ ਮੇਰਾ ਦੀਦੀ
ਭਾਬੀ ਗਈ ਵੀ ਆ ਜੀ ਉੱਥੇ ਨੂੰ, ਦੀਦੀ ਕੋਲ ਨੂੰ, ਰੱਜੀ ਦੀਦੀ ਕੋਲ ਨੂੰ, ਤਾਂ ਨਹੀਂ ਭਾਬੀ ਲੈ ਨੂੰ ਲੈ ਕੇ ਆਏ।
ਅੱਛਾ ਅੱਛਾ, ਠੀਕ ਆ, ਠੀਕ ਆ।
ਪੀ ਲੋ।
ਨੂਰ, ਤੇਰੀ ਮਾਲਾ ਲੈ ਲੈਣੀ ਮੈਂ।
ਬਾ ਕੋਈ ਨਹੀਂ, ਕੋਈ ਨਹੀਂ।
ਹੈਂ,
ਡੱਬੂ ਹੀ ਲੈ ਲਓ, ਕਹ ਲੈ ਲਓ,
ਕਿੰਨੀ ਸੋਹਣੀ ਆ।
ਕਹਿੰਦੇ ਪੁੱਤ, ਕਹਿ ਲੈ ਲਓ।
ਟਰੇ ਵੀ ਕਿੰਨੀ ਸੋਹਣੀ ਆ, ਲੈ ਕੇ ਜਾਣ ਵਾਲੀ ਆ।
ਹਾਂ।
ਹਾਂ, ਕਰੀ ਨਾ ਉਹਨਾਂ ਨੂੰ ਕਰੀ।
ਲੈ ਚੱਲ।
ਅੱਛਾ ਡਿਜ਼ਾਈਨ ਇਹ ਆ, ਮੈਂ ਹਾਂ ਦੇਖ ਹੈ ਕਿਆ ਵਧੀਆ ਡਿਜ਼ਾਈਨ।
ਵਧੀਆ ਡਿਜ਼ਾਈਨ ਹੈ ਤੇਰਾ, ਲੱਕੜੀ ਦੀ ਬਣਾਈ, ਹੋਰ ਕੀ।
ਲੱਕੜ ਦੀ ਆ ਉਹ।
ਹਾਂ
ਕੁੜੀਆਂ ਲੈ ਕੇ ਆਈਆਂ ਦੀਆਂ, ਸਰਸ ਮੇਲਾ ਨਹੀਂ ਤਾਂ ਲੱਗਿਆ ਆਪਣੇ ਰੋਪੜ, ਕੁੜੀਆਂ ਗਈਆਂ ਦੀਆਂ।
ਹਾਂਜੀ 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 ਹਾਂਜੀ।
ਹਾਂ, ਉੱਥੇ ਦੇ ਲੱਕੜ ਦਾ ਹੀ ਸਮਾਨ ਤਾਂ ਜੀ ਸਾਰਾ ਉੱਥੇ।
ਸੋਹਣਾ ਏ, ਸੋਹਣੀ ਆ।
ਇੱਕ ਅਸੀਂ
ਹੂੰ
ਸੋਹਣੀ ਲੱਗਦੀ ਆ।
ਉੱਥੇ ਤਾਂ ਇੱਕ ਕਾਰਨਰ ਸੈੱਟ ਲਿਆ ਤਾਂ ਇੱਕ ਆਹ ਲਿਆ ਤਾ।
ਹਾਂ,
ਲਿਆਏ ਤੇ ਬਹੁਤ ਕੁਛ ਤੇ।
ਨਾ ਐ ਡਿਜ਼ਾਈਨ ਬਣਾਇਆ ਉੱਪਰ।
ਉੱਥੇ ਸਾਰਾ ਲੱਕੜ ਦਾ ਹੀ ਸਮਾਨ ਮਿਲਦਾ ਤਾ। ਮੇਰੀ ਬਾਂਹ ਵੀ ਇੱਕ ਝੂਲਾ ਜਿਹਾ ਲੈ ਆਏ, ਉਹ ਅੰਦਰ ਰੱਖਿਆ ਉਹਨਾਂ ਨੇ।
ਹਾਂ ਹੂੰ
ਤੂੰ ਲੈਣੀ?
ਹੈਂ, ਇੱਕ ਸੋਫਾ ਸੈ ਪੀੜਾ ਸੈੱਟ ਯਾਰ।
ਪੀੜਾ ਸੈੱਟ ਜਾਂ ਲੱਕੜ ਦਾ ਵੀ
ਹਾਂ
ਯੰਮੀ ਯੰਮੀ।
ਪੀੜਾ ਸੈੱਟ ਹੁੰਦਾ ਤਾ ਉੱਥੇ।
ਹਾਂ,
ਉੱਥੇ ਹ- ਹਰੇਕ ਸਟੇਟ ਦਾ ਉਹਨਾਂ ਨੇ ਰੱਖਿਆ ਪਤਾ
ਕਲਚਰ ਹਰੇਕ ਸਟੇਟ ਦਾ ਤਾਂ। ਹਾਂਜੀ, ਉੱਥੇ ਕਲਚਰ ਹਰੇਕ ਸਟੇਟ,
ਹਾਂ, ਉਹਨਾਂ ਨੇ ਬਹੁਤ ਵਧੀਆ ਚੀਜ਼ਾਂ
ਵੀ ਹਰੇਕ ਚੀਜ਼ ਉਹਨਾਂ ਨੇ
ਰਾਜਸਥਾਨ ਦਾ।
ਰੱਖੀਆਂ ਹੈਗੀਆਂ,
ਸਟੇਟ ਵਾਈਜ਼ ਰੱਖਿਆ ਵਾ।
ਹਾਂਜੀ, ਹਾਂ ਹਾਂ ਹਾਂ,
ਹੈਗੀਆਂ ਆਪ
ਜਾਓ,
ਸਭ ਕਾਸੀ ਲਈ।
ਬਣਾਉਂਦੇ ਨੇ ਉੱਥੇ ਤਾਂ ਮੈਂ ਕਾਰਨਰ ਸੈੱਟ ਲਿਆਂਦਾ ਦਾ।
ਉਹ ਦਿਖਾ ਕੇ ਲਿਆਓਗੀ ਦੀਦੀ ਕੁਛ ਦਿਖਾ ਕੇ ਲਿਆਓਗੀ ਤੈਨੂੰ। ਚੀਜ਼ੀ ਲਓਗੀ? ਚੀਜ਼ੀ, ਚੀਜ਼ੀ ਦੇ ਦੋ ਨੂਰੂ, ਚੀਜ਼ੀ ਦੇ ਦੋ ਬੁੱਝੀ।
ਚੀਜੀ
ਜਾਓ,
ਨਾ, ਚੀਜੀ ਲੈ ਲੈ ਚੀਜੀ, ਚੀਜੀ ਅੰਡੀ
ਨਾ
ਐਨੀ ਚੀਜ਼ੀ ਪਈ ਤਾਂ ਜਾ ਦੇ ਲੈ
ਚੀਜੀ ਲੈਣੀ, ਚੀਜੀ ਲੈਣੀ ਨਹੀਂ ਆ
ਜਾਂ ਚੀਜੀ ਖਾ ਲਾ,
ਜਾਓ।
ਚੀਜੀ ਲਊਂਗੀ।
ਇਹਨੂੰ ਇੱਥੇ ਹੀ ਲਿਆ ਦੇ।
ਗਾਂ ਦੇਖਣੀ, ਗਾਂ ਦੇਖਣੀ।
ਜੋ ਗਏ ਦੇਖ ਕੇ ਛੋਟੀ ਕੱਟੀ ਦੇਖ ਕੇ ਆਓ ਜਾਓ ਜੀ।
ਜਾਂ ਕੱਟੀ ਦੇਖ ਲੈ, ਛੋਟੀ ਜੀ ਕੱਟੀ।
ਹੀਰਾ
ਜਾਂ
ਖੜ ਜਾਓ, ਖੜ ਜਾਓ, ਖੜ ਜਾਓ, ਮਾਲਾ ਨੂੰ ਚੱਲੀਏ, ਚੱਲ ਚੱਲੀਏ,
ਸਿੰਮੀ ਨੂੰ ਕੱਟੀ ਦਿਖਾ ਦੇ ਨੂਰ ਨੂੰ। ਮਾਲਾ ਦਾ ਬਹੁਤ ਦਿਖਦਾ ਪੈਲਸ ਦੇ ਪੈਲਸ ਵਿੱਚ ਉਧਰ ਰੋਂਦੀ ਨੂੰ ਤੇ ਕਹਿੰਦੀ ਮੈਂ
ਅੱਛਾ।
ਮਾਲਾ ਨੂੰ ਜਾਣਾ, ਲੈ
ਮਾਲਾ ਮਾਲਾ।
ਹੋਰ ਚੰਗਾ, ਇਹਨੇ ਸਿਆਪਾ ਛੇੜਦਾ ਪੈਲਸ 'ਚ।
ਚੱਲੋ, ਲੈ ਚੱਲੋ ਮਾਲਾ। ਹੁਣ ਪਾਪਾ ਪਾਪਾ ਨੇ ਦੂਸਰੇ ਤੀਸਰੇ ਦਿਨ ਆ
ਜੈਸਮੀਨ ਨੇ ਕਹਿਤਾ ਉਦਣ ਦੀ ਨੀ ਵਿਆਹ ਨੂੰ,
ਹਾਂ ਯਾਰ ਮਾਲਾ
ਜਾਂਦੇ ਆ, ਨਾ ਨਾ ਜਾਣਾ, ਨਾ ਨਾ ਜਾਣਾ।
ਕਹਿੰਦੀ ਕਹਿੰਦੀ ਚੱਲ ਮਾਲਾ ਨੂੰ ਚੱਲੀਏ।
ਨਾਲ ਜਾਣਾ।
ਬਾਪਾ ਜੀ ਨੇ ਇਹੋ ਜਿਹਾ ਰੱਟਾ ਲਾਇਆ ਜੀ, ਕਹਿੰਦੀ ਜਾਣਾ ਹੀ ਮਾਲਾ ਨੂੰ ਆ, ਚਲੋ ਜਲਦੀ।
ਮਾਲਾ ਹੀ ਫਿੱਟ ਹੋ ਗਿਆ
ਮਸੀਂ ਬਿਠਾਈ।
ਹੁਣ ਪਾਪਾ ਨੇ ਵੀਡੀਓ ਚੱਲਦੀ ਦੀ ਚਾਚੇ ਦੀ ਨਾਨੂ ਹੈ ਚੱਲ ਤੀਜੀ ਲੈ ਕੇ ਆਈਏ ਚੀਜ਼।
ਜਾ ਲਿਆਓ ਦੀਦੀ ਦੇ ਚੀਜ਼ੀ ਕਾਹੇ ਟੱਪ ਕੇ ਲਿਆ ਉੱਥੇ ਦੀਦੀ ਚੀਜ਼ੀ ਦੇਖਿਆ ਗਏ ਆ।
ਰਾਈ ਨੇ ਵੀ ਜਾਣਾ
ਉਹ ਆਪਣੀ ਗਾਇ ਬੰਨੀ ਵੀ ਉੱਥੇ।
ਇਹ ਤਾਂ ਨਹੀਂ ਜਾਣਾ, ਇਹਨਾਂ ਨੇ ਕਿਤੇ
ਮੈਸਾਂ ਦੇਖਣੀਆਂ ਮੈਸਾਂ?
ਐਸਾ।
ਨਹੀਂ।
ਹੁਣ ਨਹੀਂ ਕੁਝ ਵੀ ਦੇਖ।
ਹੌਲੀ ਹੌਲੀ ਖੁੱਲੂਗੀ, ਟੈਨਸ਼ਨ ਨਾ ਲਓ।
ਹਾਂ,
ਆ ਜਾ ਨਹੀਂ, ਹੌਲੀ ਹੌਲੀ ਹੋਊਗਾ।
ਇਹ ਵੀਰੇ ਨੂੰ ਵੀ ਲੈ ਕੇ ਆਈ ਨੂਰ।
ਹੌਲੀ ਹੌਲੀ ਗੱਡੀ ਚਾਰਜ ਹੋਣਾ।
ਇਹਦੇ ਭਾਵੇਂ ਦਾ
ਨਾ ਯਾਦ ਕਰਾਓ, ਰੋਂਦੀ ਟੀ ਸਵੇਰੇ ਦੀਦੀ ਨੇ ਯਾਦ ਕਰਕੇ ਉਹ ਲੈ ਜਾਣਾ।
ਅੱਛਾ
ਐਨੀਆਂ ਪਾਰੀਆਂ ਕਰਦੀ ਨੂੰ।
ਸਵੇਰੇ ਵੀਡੀਓ ਸਵੇਰੇ ਵੀਡੀਓ ਕਾਲ ਕਰਾਤੀ ਮੰਮੀ ਨੇ, ਬਾ ਮੁੜ ਕੇ ਠਾਲਤੀ ਧੂੜੀ ਨੇ।
ਅੱਛਾ, ਤੇ ਲਵਪ੍ਰੀਤ ਤੇ ਬਗੈਰੇ ਰਹੀ ਵੀ ਆ।
ਹਾਂ ਹਾਂ
ਨਹੀਂ, ਆਈ ਤਾਂ ਸਵੇਰੇ ਆਈ ਮੰਮੀ।
ਮੈਂ ਰਾਤ ਗਈ ਸੀ, ਮੈਂ ਵੀ ਗਈ ਸੀ।
ਨਹੀਂ ਚੱਕ ਦਿੰਦੀ ਆ ਚੱਕਣਾ। ਲਓ ਜੀ, ਦੀਦੀ ਨੇ ਗਰਮ ਗਰਮ ਪ੍ਰਸ਼ਾਦਾ ਲਿਆਂਦਾ ਸਾਨੂੰ। ਦੀਦੀ ਨੂੰ ਪਤਾ ਗਰਮੀ ਬਹੁਤ ਆ, ਦੀਦੀ ਨੇ ਸਪੈਸ਼ਲ ਖੀਰੇ ਲਿਆਂਦੇ, ਟਮਾਟਰ ਕੱਟਿਆ।
ਹਾਂ,
ਜਿਹੜੇ ਬੰਦੇ ਥੋੜੇ ਜਿਹੇ ਗਰਮ ਆ, ਉਹਨਾਂ ਨੂੰ ਹੋਰ ਗਰਮ ਕਰਨ ਲਈ ਪਿਆ ਮਿਰਚਾਂ ਲਿਆਂਦੀਆਂ, ਠੀਕ ਹੈ।
ਮਿਰਚਾਂ। ਹਾਂ
ਤੇ ਅਹ ਦੀਦੀ ਨੂੰ ਪਤਾ ਵੀ ਉਧਰ ਫੂਲ ਥੋੜੀ ਜਿਹੀ ਫਿੱਕੀ ਸਬਜ਼ੀ ਬਣਦੀ ਆ, ਵੀ ਮੈਂ ਫਿਰ ਥੋੜੀ ਜਿਹੀ ਸਪਾਈਸੀ ਬੰਦਾ,
ਹਾਂ ਹਾਂ
ਹਾਂ
ਇਸ ਕਰਕੇ ਦੀਦੀ ਕਹਿੰਦੇ ਵੀ ਤੈਨੂੰ ਸਪੈਸ਼ਲ ਲਿਆ ਦਿੰਦੀ ਆ।
ਲੈ
ਹਾਂ, ਇਹ ਮਿਰਚਾਂ ਸਾਰੀਆਂ ਤੇਰੇ ਵਾਸਤੇ ਹੀ ਰੱਖੀਆਂ ਵੀਆਂ।
Thank you, love you ਦੀਦੀ, thank you. ਦੇਖੋ, ਫੇਰ ਵੀ ਮੇਰੇ ਬਾਰੇ ਸੋਚਿਆ ਵੀ
ਕੋਈ ਖਾਂਦੇ ਕਰਕੇ।
ਹਾਂ ਹਾਂ
ਜਿਹਨੂੰ ਧਿਆਨ ਨਾ ਪੈ ਜਾਵੇ, ਹਨਾ, ਪੋਜ਼ਿਟਿਵ ਲਈਦਾ ਹੁੰਦਾ ਹਰ ਗੱਲ ਤੋਂ, ਨੈਗੇਟਿਵ ਨਹੀਂ ਲੈਂਦੀ ਮੈਂ।
ਹਾਂ,
ਹਾਂ, ਦੇਖ ਹੁਣ ਕਿਆ ਕਿਆ ਬਣਾਇਆ
ਹਾਏ ਤੇ ਮਿਰਚਾਂ ਵਾਲਾ ਅਚਾਰ ਖਿਲਾਉਣਾ ਤੈਨੂੰ,
ਲੈ, ਇੱਧਰ ਤੇ ਖਾਤੀ ਹੁੰਦੀ।
ਆਜੇ ਮਿਰਚ ਵਾਲਾ।
ਮਿਰਚਾਂ ਵਾਲਾ ਅਚਾਰ ਖਿਲਾਉਣਾ ਹੈ।
ਹਾਂ ਹਾਂ
ਮੇਰੀ ਦੀਦੀ ਨੇ, ਕਿਆ ਬਣਾਇਆ।
ਲੈ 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 ਲੈ,
ਇੱਕ ਤਾਂ ਦਾਲ ਬਣਾਈ ਵੀ ਆ, ਜ਼ਿਆਦਾ ਨਾ ਦੇਖਿਓ।
ਹਾਂ, ਅੱਛਾ, ਕਾਹਤੇ
ਨਜ਼ਰ ਲੱਗ ਜੂਗੀ।
ਇਹਦੇ ਚ ਦੱਸੋ ਕਿ ਇਹਦੇ ਚ ਤਾਂ ਰਹਿਣ ਦੋ, ਬੇਕਾਰ ਹੀ ਚੀਜ਼ ਆ।
ਕਾਹਤੇ?
ਇਹਦੇ ਚ ਪਤਾ ਨਹੀਂ ਕਿਹਦੀ ਫੇਵਰਟ ਸਬਜ਼ੀ ਆ।
ਜਿਹੜੀ ਅਸਲੀ ਚੀਜ਼ ਹੁੰਦੀ ਉਹਨੂੰ ਬੇਗਰ ਦੱਸਦੀ ਹੁੰਦੀ ਫਿਰ ਇਹ ਵੀ ਆਹ
ਫੇਰ ਇਹਦੇ 'ਚ ਮਟਰ ਪਨੀਰ ਹੋਣਾ।
ਉਹਦੀ ਪਸੰਦ ਦੀ ਆ,
ਹਾਂ ਨਾ ਨਾ
ਉੱਧਰ ਖਾਂਦੇ ਨੇ ਤਾਂ ਕਰਕੇ ਕਹਿੰਦੀ ਤਾਂ ਬੇਕਾਰ ਆ।
ਇਹਦੀ ਪਸੰਦ ਦੀ ਆ।
ਫੇਰ ਤਾਂ ਫੇਰ ਤਾਂ ਇੱਧਰ ਆ ਦੇਖ,
ਮਟਰ ਪਨੀਰ
ਉਹ ਮੱਖਣੀ ਵਾਲਾ ਡੱਬੀ ਬਣਾਈ ਵੀ ਲਾਲ ਢੱਕਣ ਵਾਲਾ।
ਮੈਂ ਤਾਂ ਮੈਂ ਤਾਂ ਪਹਿਲਾਂ ਹੀ ਸਮਝ ਗਿਆ, ਮੈਂ ਕਿਹਾ ਵੀ ਫੇਰ ਇਹਦੇ 'ਚ ਮਟਰ ਪਨੀਰ ਹੀ ਹੋਣਾ।
ਹਾਂ,
ਇਹਦੀ ਤੇਰੀ ਪਸੰਦ ਆ ਗਈ।
ਆ ਲੈ ਭਾਈ,
ਜਸਮੀਨ ਪਸੰਦ ਆ ਗਈ।
ਚੌਲ ਵੀ ਬਣਾਏ ਵੇ ਆ।
ਇਹਦੇ ਮੂਹਰੇ ਤਾਂ ਸਭ ਕੁਝ ਫੇਲ ਆ।
ਹਾਂ ਵਾਹ ਜੀ ਵਾਹ, ਇੱਧਰ ਗੋਭੀ ਦੀ ਮਿਕਸ ਵੈਜ,
ਗੋਭੀ ਦੀ
ਹਲੋ ਵਾਈਟ ਮੱਖਣ।
ਕਿਆ ਬਾਤ ਹੈ।
ਆ ਮੱਖਣੀ ਵੀ ਆ ਗਈ, ਹੁਣ ਦੱਸੋ ਕਿਆ
ਬੇਟੀ।
ਹਾਂ ਲੈ ਭਾਈ ਦੀਦੀ ਨੇ ਤਾਂ ਬਹਿ ਜਾ ਬਹਿ ਜਾ ਕਰਾਤੀ।
ਚਾਹੀਦਾ?
ਹੋਰ ਕਿੰਨਾ
ਉਹ ਫਿਰ ਹੈਗੀ ਕਿਹਦੀ ਐ?
ਆ ਆ ਗਿਆ, ਇਹਦੇ ਚ ਕਿਆ, ਇਹਦੇ ਚ ਰਹਿ ਗਿਆ। ਅੱਛਾ ਇਹਦੇ ਚ ਦਹੀਂ ਆ। ਵਾਹ ਜੀ ਵਾਹ ਵਾਹ ਵਾਹ, ਕਿਆ ਬਾਤਾਂ ਹੈ।
ਬੂੰਦੀ।
ਕਹਾਂ ਰਹਿ ਗਿਆ?
ਇਹ ਦਿਖਾ ਤੇ ਗੋਭੀ ਦੀ ਦਿਖਾ।
ਇਹ ਤਾਂ ਦਿਖਾਤੀ ਦੀਦੀ।
ਹਾਂ,
ਹਾਂ ਬਹਿ ਜਾ ਬਹਿ ਜਾ ਕਰਾ ਛੱਡੀ ਹੈ ਦੀਦੀ ਨੇ।
ਅੰਨਾ ਕਾਹਨੂੰ ਕਰਨਾ ਦਾ।
ਦੋ ਤਿੰਨ ਸਬਜ਼ੀਆਂ ਬਣਾਤੀ, ਇੰਨਾ ਕਾਹਨੂੰ, ਥੋੜੀ ਬਹੁਤੀ ਬਣਾ
ਹੁਣ
ਬਹੁਤ ਇਹ ਤਾਂ ਮੈਂ
ਲਈ ਤੇ।
ਆਏ ਆ ਵੀ ਕਹਿ ਕੇ ਖਾਉਂਗੇ, ਕਿਆ ਕਿਆ ਛੱਡੂਗੇ।
ਇਹ ਤਾਂ ਇਹ ਤਾਂ ਮੈਂ ਬਹੁਤ ਲਿਮਟ ਵਿੱਚ ਚੀਜ਼ ਬਣਾਈ ਤੁਹਾਡੇ ਕਰਕੇ ਵੀ ਤੂੰ
ਜੇ ਹੁਣ
ਹਾਂ ਵੀ
ਕਹਿੰਦੀ ਮੇਰਾ
ਖਾ ਪੀ
ਖਾਣੀ ਨਹੀਂ ਹੈਗੀ।
ਮਨ ਨਹੀਂ ਇੰਨਾ ਵੀ ਮੈਂ ਠੀਕ ਨਹੀਂ,
ਹਾਂ
ਹਾਂ
ਨਹੀਂ ਤਾਂ ਪਤਾ ਨਹੀਂ ਮੈਂ
ਹੁਣ ਪਤਾ ਕਿਆ ਪੰਗਾ ਪੈਣਾ,
ਹਾਂ
ਮੇਰੇ ਪਤਾ ਨਹੀਂ
ਹੁਣ
ਨਹੀਂ
ਕਿਆ ਤੇ ਕਿਆ ਬਣਾ ਹੁਣ।
ਹੁਣ ਪਤਾ ਪੰਗਾ ਕਿਆ ਪੈਣਾ, ਅਸੀਂ ਥੋੜੀ ਥੋੜੀ ਤਾਂ ਖਾ ਲੈਣੀ ਹੈਨਾ, ਘਰ ਜਾ ਕੇ ਤੁਹਾਨੂੰ ਪਤਾ ਫੇਰ ਭੁੱਖ ਲੱਗਣੀ ਹੈ ਤਾਂ ਹਾਏ ਥੋੜੀ ਜਿਹੀ ਹੋਰੇ ਖਾ ਜਾਂਦੇ, ਹਾਏ ਥੋੜੀ ਜਿਹੀ ਹੋਰੇ ਖਾ ਜਾਂਦੇ।
ਕਿਆ ਕਿਆ ਬਣਾਉਣਾ ਤਾਂ। ਹੂੰ ਨਹੀਂ, ਟਿਫਨ ਪਾ ਕੇ ਦਊਂਗੀ,
ਲੈ
ਟਿਫਨ ਪੈਕ
ਐ ਤਾਂ ਦੇਖੀ
ਆਹੋ ਨਹੀਂ
ਕਰਕੇ
ਟਿਫਨ ਪਾ ਕੇ ਦਊਂਗੀ।
ਮੈਂ ਹਾਂ ਸਹੀ ਗੱਲ।
ਇਹ ਤਾਂ ਦੇਖੀ ਚੌਲ ਦੀ ਪਛਾਣ ਕਰੀ। ਚੌਲ
ਹਾਂ ਪੁੱਤ ਕਿਆ ਖਾਣਾ ਦਾ,
ਕਿਆ ਖਾਣਾ, ਕਿਆ ਖਾਣਾ ਪੁੱਤ?
ਅੱਜ ਇੱਧਰ ਨੂੰ ਮਾੜੀ ਜਿਹੀ ਸਰਵ ਕਰੀਏ।
ਕਿਆ ਖਾ ਹੈ?
ਚੌਲ ਦੱਸ ਦੇ ਕਿਆ ਖਾਣਾ ਹੈ?
ਚੌਲ।
ਚੌਲ
ਜੈਸਮੀਨ ਨੇ ਤਾਂ ਇਹ ਵੀ ਚੌਲ ਖਾਣ ਲਾ।
ਆਹ ਮੇਰੀ ਕੈਟਾਗਰੀ 'ਚ ਮੇਰੇ ਨਿਆਣੇ ਫਿਰ ਹੋਣਗੇ।
ਹੋਰ ਕਹਿੰਦੇ ਚੌਲ ਖਾਣੇ ਅਸੀਂ ਵੀ।
ਹਾਂ
ਮੈਂ ਵੀ ਤਾਂ ਚੰਗੇ ਚੰਗੇ ਲਾਤੇ ਜਿਹੜੇ ਮੰਮੀ ਨੂੰ ਕਹਿੰਦੇ ਹੁੰਦੇ ਤੇ ਅਸੀਂ ਰੋਟੀ ਖਾਣੀ, ਉਹ ਵੀ ਚੌਲ ਖਾਣ
ਉਹ ਤੋਰੇ ਸਬਜ਼ੀ ਡੋਲ ਜੂਗੀ, ਸਬਜ਼ੀ ਡੋਲ ਜੂਗੀ ਪੁੱਤ।
ਹਾਂ, ਅਸੀਂ ਚੌਲ
ਲੱਗ ਪਏ।
ਮੰਨੋ ਮੰਨੋ ਸਾਰੇ ਉਰੇ ਚ ਮੰਨੂ ਸਾਰੇ ਉਰੇ ਇਹੀ ਕਹਿੰਦੇ ਕਹਿੰਦੇ ਚੌਲ ਖਾਣੀ।
ਖਾਣੇ ਉਹ ਵੀ ਘਰ ਦੇ ਕਹਿੰਦੇ।
ਮੈਂ ਕਿਹਾ ਚੌਲ ਮੈਂ ਨਹੀਂ ਸੀ ਖਾਂਦੀ, ਤੁਹਾਡਾ ਟੱਬਰ ਖਾਂਦਾ ਤਾਂ ਚੌਲ, ਅਸੀਂ ਨਹੀਂ ਤਾਂ ਚੌਲ ਖਾਂਦੇ।
ਹਾਂ,
ਹਾਂ
ਹਾਂ,
ਭਾਈ ਮੈਂ ਤਾਂ ਕਹਿਨੀ ਆ ਭਾਈ,
ਨਹੀਂ ਨਹੀਂ ਚੌਲ ਚੌਲਾਂ ਦੀ ਪਰ
ਫੂਲ ਵਾਲੇ ਚੌਲ ਨਹੀਂ ਤੇ ਖਾਂਦੇ, ਫੂਲ ਫੂਲ ਵਾਲੇ ਖਾਂਦੇ ਤੇ ਐਤਵਾਰ ਨੂੰ, ਸਿਰਫ ਸਾਡੇ ਐਤਵਾਰ ਨੂੰ ਬਣਦੇ ਹੁੰਦੇ ਤੇ
ਹਾਂ, ਐਤਵਾਰ ਨੂੰ।
ਹਾਂ
ਭਾਈ ਮੈਂ ਤਾਂ ਰੋਜ਼
ਨਮਕੀਨ ਚੌਲ।
ਪੀਲੇ ਪੀਲੇ ਚੌਲ
ਹਾਂ, ਪੀਲੇ ਚੌਲ।
ਕਰਦੀ ਆ, ਪਤਾ ਖਾਈਦੇ ਆ।
ਹਾਂ,
ਨਹੀਂ, ਸਾਡੇ ਸਾਡੇ ਐਤਵਾਰ ਨੂੰ ਪੀਲੇ ਚੌਲ ਬਣਦੇ ਹੁੰਦੇ ਤੇ ਬਸ।
ਹਾਂ, ਅਸੀਂ ਉਹ ਨਹੀਂ ਤੇ ਖਾਂਦੇ, ਰੋਜ਼ ਨਹੀਂ ਤੇ
ਹਾਂ
ਐਤਵਾਰ
ਖਾਂਦੇ ਅਸੀਂ।
ਹੈ ਮੰਨ ਗਏ, ਮੈਂ ਤਾਂ ਤੁਹਾਨੂੰ ਬਦਲ ਕੇ ਰੱਖਤਾ, ਮੈਂ ਕਿਆ ਨਹੀਂ ਕਰ ਸਕਦੀ।
ਨੂੰ ਫਿਰ ਬਹੁਤ ਖੁਸ਼ ਹੋ ਕੇ ਖਾਣੇ।
ਚੌਲ ਖਾਣ ਲੱਗ ਗਿਆ।
ਹਾਂ ਵਾਹ ਜੀ, ਇੱਧਰ ਪੈ ਰਿਹਾ ਪ੍ਰਸ਼ਾਦਾ।
ਨਹੀਂ, ਚੌਲ ਖਾਂਦਾ ਤਾਂ ਵੈਸੇ ਘੱਟੇ ਆ, ਇਹ ਘੱਟੇ ਖਾਂਦਾ ਤਾਂ ਚੌਲ ਇਹ।
ਸਕੂਨ ਹੋ ਲਿਆ ਨਾ।
ਬਸ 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 ਬਸ
ਹੈਗੇ ਆ, ਹੈਗੇ ਆ।
ਨਹੀਂ ਨਹੀਂ ਹੈਗੇ ਦੀਦੀ, ਇੱਧਰ ਪਏ ਆ ਵਾਧੂ ਆ।
ਹੈਗੇ ਆ। ਤੇ ਹੁਣ ਕਹੋ ਮੇਰੀ ਦੀਦੀ ਨੂੰ thank you.
ਮੱਖਣੀ ਪਾ ਲਓ।
ਹਾਂ ਦੀਦੀ ਭਾਈ ਧੰਨਵਾਦ ਆ ਤੇਰਾ ਬਹੁਤ ਬਹੁਤ।
ਦੇਖ ਲੋ, ਮੇਰੀ ਕਿਸੇ ਵੀ ਟੱਬਰ ਨੂੰ thank you ਨਹੀਂ ਕਹਿਣਾ।
ਹੋਰ
ਦੇਖ ਲਓ, ਮੇਰੀ ਆ ਦੀਦੀਆਂ ਦੋਹਾਂ ਨੇ ਬਣਾਏ ਆ, ਉਹਨਾਂ ਨੂੰ thank you ਕਹੀਦਾ ਹੁੰਦਾ ਜੀ।
ਕਹਿ ਤਾਂ ਦਿੱਤਾ ਹੁਣ ਧੰਨਵਾਦ ਆ ਦੀਦੀ ਭਾਈ ਤੁਹਾਡਾ ਬਹੁਤ।
ਕਹਿ ਕੇ ਕਹਾਇਆ ਤੇ ਕਿਆ ਕਹਾਇਆ।
ਬੱਲੇ ਤੇਰੇ,
ਪਹਿਲਾਂ ਕਰੀਏ
ਹਾਂ
ਦੱਸ ਕਿਧਰੇ ਵੀ ਨਹੀਂ ਟਿਕਣ ਦਿੰਦੀ ਇਹ।
ਵੀ ਖਾਓ।
ਆ ਦੇਖ ਲਓ।
ਹਾਂ ਆ ਪੈ ਗਈ ਭਾਈ ਵਿੱਚ ਇਹ ਮਲਾਈ ਆ ਮੱਖਣੀ,
ਉਹ ਫੇਰ ਮੇਰੀ ਗੱਲ ਸੁਣੋ,
ਹੂੰ
ਇਹ ਬਣ ਗਈ ਦਾਲ ਮੱਖਣੀ।
ਮੇਰੀ ਸੰਗ ਮੇਰੀ ਸੰਗਤ ਦਾ ਅਸਰ ਹੈ ਮੇਰੀ ਭੈਣ ਪਰ।
ਹਾਂ
ਮੈਂ ਵੀ ਤਾਂ ਇਹਨੂੰ ਦੇਖ ਦੇਖ ਕੇ ਡਿਸ਼ਾਂ ਬਣਾਉਣ ਲੱਗੀ ਆ।
ਹੂੰ
ਹਾਂ
ਇਹਨੇ ਹੋਰ ਪਾਣੀ ਹੋਈ ਪਾ ਲਿਓ ਆ ਪਈ ਆ।
ਫੇਰ ਹੁਣ ਫੇਰ
ਹੈਂ,
ਆ ਦੇਖ ਭਾਈ ਮਟਰ ਪਨੀਰ, ਇਹ ਆ ਚੀਜ਼ ਵਧੀਆ ਖਾਣੇ ਵਾਲੀ।
ਆਹੋ ਹੋਰ ਹੀ ਤਰ੍ਹਾਂ ਦਾ ਹੁੰਦਾ ਮੈਨੂੰ ਤਾਂ ਦੇਖ ਕੇ ਇਹਨੂੰ, ਮੈਨੂੰ ਤਾਂ ਹੋਰ ਹੀ ਤਰ੍ਹਾਂ ਦਾ ਹੁੰਦਾ ਇਹਨੂੰ ਦੇਖ ਕੇ।
ਆਹਾ ਦੇਖੀ।
ਹੋਰੇ ਤਰ੍ਹਾਂ ਦਾ ਹੁੰਦਾ ਤੈਨੂੰ। ਆਹਾ ਹਾ ਹਾ, ਕੀ
ਨਾਨੀ ਨੂੰ ਦੇਖ ਲਾ।
ਸੈਂਡਲ ਖੋਲ, ਸੈਂਡਲ ਖੋਲ।
ਬਾਤ ਹੈ, ਕੀ ਬਾਤ ਹੈ, ਨਜ਼ਾਰਾ ਆ ਗਿਆ।
ਬਸ ਹੁਣ ਮਟਰ ਪਨੀਰ ਜ਼ੂਮ ਕਰ ਕਰਕੇ ਦਿਖਾਈ ਜਾਣਾ, ਮਟਰ ਪਨੀਰ, ਮਟਰ ਪਨੀਰ।
ਹਾਂ, ਮਟਰ ਪਨੀਰ ਆ ਗਿਆ, ਆ ਗਿਆ।
ਕੀ ਬਾਤ ਹੈ, ਕੀ ਬਾਤ ਹੈ।
ਖਾ ਲਿਓ ਤੁਸੀਂ, ਖਾ ਲਿਓ।
ਹਾਂ, ਨਜ਼ਾਰਾ ਆ ਗਿਆ, ਨਜ਼ਾਰਾ।
ਇਹ ਲਓ ਜੀ, ਕਿਆ ਖਾਣਾ ਮੇਰੇ ਪੁੱਤ ਨੇ?
ਚੋਲ
ਚੌਲ ਖਾਣੇ ਅਸੀਂ ਤਾਂ।
ਚੌਲ।
ਚਲ, ਕਿਆ ਖਾਣਾ ਹੈ?
ਚੋਲ
ਚੋਲ।
ਨੂਰੂ, ਕਿਆ ਖਾਣਾ?
ਚੋਲ
ਚੌਲ।
ਦੱਸ ਦੇ ਪੁੱਤ।
ਕੱਦੂ ਜਿਹਾ।
ਇਹ ਨਾ ਛੇੜ ਬਾਬਾ ਤੂੰ ਮੇਰੀ ਐਨਕਾਂ ਆ। ਦੋ ਵਾਰ, ਤਿੰਨ ਵਾਰ, ਤੀਹ ਵਾਰ ਬਦਲ।
ਲੈ, ਮੱਖਣੀ ਜੀ ਵਿੱਚ ਘੋਲ ਲਾ ਸਾਰੀ, ਕਿਤੇ ਕੱਲੀ ਨਾ ਕੌਲੀ ਚ ਪਾ ਲਈ।
ਮੈਨੂੰ ਦੇਤੀ ਦੀਦੀ ਨੇ, ਕਹਿੰਦੇ ਜਿੰਨੀ ਮਰਜ਼ੀ ਪਾ, ਦੋ ਚਮਚੇ ਪਾ ਕੇ ਖਾ।
ਹਾਂ ਹਾਂ ਹਾਂ।
ਤੁਸੀਂ ਜਲਿਆ ਨਾ ਕਰੋ ਜੇ ਤੁਹਾਨੂੰ ਕੋਈ ਪੁੱਛਦਾ ਨਹੀਂ, ਮੈਨੂੰ ਜੇ ਪੁੱਛਦੇ ਆ ਉਹੀ ਉਹ ਜਲੀ ਜਾਂਦੇ ਆ।
ਪਰ ਸਾਨੂੰ ਹੁਣ ਅਸੀਂ ਭਾਈ ਪੁਰਾਣੇ ਬੰਦੇ ਹੋ ਗਏ ਘਰ ਦੇ, ਸਾਨੂੰ ਕੌਣ ਪੁੱਛਦਾ?
ਨਵਾਂ ਮੈਂਬਰ ਆਇਆ।
ਤੂੰ ਹੁਣ ਨਵਾਂ ਮੈਂਬਰ ਆਇਆ ਹੈ,
ਲੈ ਬਾਬਾ, ਉਰੀ ਰੱਖ
ਬਾਪੇ ਏਦਾਂ ਹੀ ਹੈ।
ਤਾਂ ਕਰਕੇ ਆ ਫਿਰ ਗੱਲ ਇਹ ਆ।
ਰੋਟੀ ਖਾਣੀ ਆਪਾਂ, ਰੋਟੀ ਖਾਣੀ ਪੁੱਤ, ਰਹਿਣ ਦੇ, ਪਈ ਰਹਿਣ ਦੇ।
ਠੀਕ ਆ ਨਾ?
ਰਾਈਟ।
ਰੋਟੀ ਨਹੀਂ ਖਾਣੀ? ਆ ਜਾ, ਆ ਜਾ, ਆ ਜਾ, ਰੋਟੀ ਖਾ।
ਹਾਂ।
ਚੌਲ ਖਾਣਾ ਆਪਣੇ ਪੁੱਤ ਨੂੰ, ਚੌਲ।
ਚੋਲ
ਚੌਲ ਹੈ।
ਚੌਲ।
ਚੌਲ।
ਉਹ ਵੀ ਚੌਲ ਰਾਣੀ ਨੇ ਖਿਲਾ ਲਈ ਗਾ ਚੌਲ।
ਮੇਰੇ ਪੁੱਤ ਨੇ ਚੌਲ ਖਾਣੇ ਭਾਈ, ਚੌਲ।
ਚਲੋ ਜੀ ਫਿਰ ਠੀਕ ਹੈ, ਹੁਣ ਅਸੀਂ ਛਕ ਲਈਏ, ਫਿਰ ਮਿਲਦੇ ਆ ਤੁਹਾਨੂੰ।
ਹਰਸ਼, ਆਹ ਲੈ, ਮੈਨੂੰ ਆ ਰਹਿਣ ਦੇ ਪੁੱਤ, ਦਹੀਂ।
Thank you. ਚਲੋ ਫਿਰ ਹੁਣ ਚੱਲੀਏ।
ਲੈ ਭਾਈ,
thank you.
ਆ ਸਗਨ।
ਆਹ ਕਦੇ ਸੂਟ ਤਾਂ ਦੇਤਾ, ਸੂਟ ਤਾਂ ਦੇਤਾ।
ਜੋ ਜੋ ਮਰਜੀ ਆ, ਸਗਨ ਵੀ ਦੇ ਕਰਦੇ ਹੁੰਦੇ ਆ।
ਉਹਦੀ ਸ਼ਗਨ ਦੀ ਤਾਂ ਵੈਸੇ ਹੁਣ ਲੋੜ ਹੈ ਨਹੀਂ।
ਨਹੀਂ ਨਹੀਂ, ਸਗਨ ਵੀ ਦੇ ਕਰਦੇ ਹੁੰਦੇ ਆ।
ਸੂਟ ਤਾਂ ਦੇਤਾ, ਪੱਗ ਲਾਣ ਲਾਤੀ।
ਇਹ ਚਲੋ ਠੀਕ ਹੈ, ਮੈਂ ਇੱਕ ਹੋਰ ਸੂਟ ਦਾ ਹੀਲਾ ਹੋ ਗਿਆ।
ਕੋਈ ਨਾ, ਜਿਹੜੇ ਜਿਹੜੇ ਮੈਂ ਪੈਸੇ ਦਿੱਤੇ ਨਾ, ਤੂੰ ਰੈਡੀਮੇਡ ਲੈ ਆਈ ਜਾ ਕੇ,
ਇਹ ਦੀਦੀ ਸੁਣਦੇ ਨਹੀਂ ਜੀ।
ਉਹ ਲੈ ਦੱਸ।
ਠੀਕ ਆ?
ਦੀਦੀ
ਜੇ ਤੈਨੂੰ ਜੇ ਤੈਨੂੰ ਨਾ ਜੋੜਾ ਸਵਾਉਣਾ ਹੋਇਆ।
ਉਹ ਨਹੀਂ ਨਹੀਂ।
ਦੀਦੀ,
ਲੈ ਪੁੱਤ, ਆ ਤੇਰੇ ਆ।
ਓਹੋ, ਇੰਨਾ ਕਾਹਨੂੰ ਕਰਨਾ ਇਹ ਦੀਦੀ?
ਨਹੀਂ ਨਹੀਂ ਨਹੀਂ,
ਜੱਸੀ ਰਹਿਣ ਦੇ, ਥੋੜੇ ਦੇ ਦੇ ਕੁੱਤੀ ਨੂੰ।
ਉਹ ਲੈ ਕੀ ਅਗਲੀ।
ਉਹ ਲੈ ਕੇ ਚਲੀ,
ਆ ਲੈ ਗਈ।
ਕਹਿੰਦੀ ਦਿਹਾੜੀ ਪੈ ਗਈ।
ਹਾਂ ਹਾਂ,
ਲੈ ਕੇ ਚਲੇਗੀ।
ਆ ਲੈ ਮੰਮੀ, ਆ ਕੁੜ ਮੇਰੇ ਨਿਆਣੇ ਨੂੰ।
ਆ ਜਾ, ਉਹਨੂੰ ਮੁੰਡੇ ਨੂੰ ਦੇਖਣ ਆਉਣਾ ਇਹਨਾਂ ਨੇ।
ਲੈ ਭਾਈ ਸਿਮੇ, ਫੜੋ। ਉਹ
ਕੋਈ ਨੀ, ਕੋਈ ਨੀ।
ਕਿਹਨੂੰ?
ਓ ਓ ਆ ਦੇ ਦੇ ਇੱਧਰ ਪੁੱਤਾਂ ਨੂੰ ਵੀ, ਉਹ ਦੇਖੀ।
ਅੱਛਾ, ਉਹ ਉਹ ਗਿਰ ਗਿਆ।
ਇਹ ਨਹੀਂ, ਪੈਸੇ ਜੇਬ 'ਚ ਪਾ ਲਾ।
ਮਾਸੀ
ਓ ਨੂਰੂ,
ਇਹ ਕਮਾ ਲੈ ਪੁੱਤ,
ਰਹਿਣ ਦੇ ਇਹਨਾਂ ਨੂੰ।
ਉਹ ਨਹੀਂ ਨਹੀਂ ਦੀਦੀ।
ਕੋਈ ਨਹੀਂ, ਫੇਰ ਕੀ ਹੋ ਗਿਆ?
ਲੈ।
ਓਏ ਲੱਡੂ।
ਆ ਸੂਟ ਦੇ ਤਾਂ ਦਿੱਤਾ।
ਨਹੀਂ ਨਹੀਂ, ਉਹ ਤਾਂ ਤੈਨੂੰ ਦਿੱਤਾ
ਹਟ ਜਾ ਤੁਸੀਂ,
ਮੈਨੂੰ ਦੇ ਦੇ,
ਸੀ।
ਮੈਂ ਪਹਿਲਾਂ ਮੇਰਾ ਫੇਵਰੇਟ ਕਲਰ
ਮੈਨੂੰ ਦੇ ਦੇ ਪੈਸੇ। ਲੈ, ਮੈਨੂੰ ਦੇ ਦੇ, ਮੇਰੇ ਪੁੱਤ ਨੇ ਪੈਸੇ ਦੇ
ਸੋਹਣਾ ਹੈ, ਮੈਂ ਪਾਇਆ ਵਾ ਦੇਖਣਾ।
ਪੱਕਾ ਪ੍ਰੋਮਿਸ ਪੱਕਾ।
ਹਾਂ, ਠੀਕ ਆ,
ਫੂਫਾ ਜੀ ਨੂੰ ਦੇਤੇ ਹੈ ਨਾ, ਫੂਫਾ ਜੀ ਨੂੰ।
ਇੱਥੇ ਪਾ ਦੇ ਜੇਬ ਮਾ, ਜੇਬ 'ਚ ਪਾ ਦੋ।
ਨਹੀਂ ਆਏ।
ਇਹ ਦੀਦੀ ਬਾਈ ਖੁਆਇਸ਼ ਆ ਦੀਦੀ, ਕਹਿੰਦੀ ਸਵਾਣਾ ਸੂਟ ਜ਼ਰੂਰ।
ਹਾਂ,
ਜ਼ਰੂਰ ਦੀਦੀ ਨੇ ਵੀ ਦੇਖ ਕੇ ਦਿੱਤਾ ਵੀ ਗਰਮੀਆਂ ਦਾ
ਹਾਂ,
ਹੋਰ ਕਹਿੰਦੀ
ਕਲਰ ਆ ਹਨਾ, ਲਿਖਣਾ ਪਾ।
ਹਾਂ
ਕਹਿੰਦੀ ਮੈਂ ਗਰਮੀਆਂ ਲਿਆ ਸੂਟ। ਮੈਂ ਠੀਕ ਹੈ, ਚੱਲ।
ਗਰਮੀਆਂ ਦਾ ਤਾਂ ਮੈਂ ਲੈ ਕੇ ਆਈ ਆ, ਮੈਂ ਕਿਹਾ ਥੋੜਾ ਜਿਹਾ ਹੈਵੀ ਨਾਲੋਂ ਹਟ ਕੇ ਲੈਣੀ ਆ।
ਹਾਂ।
ਹੈਗੇ ਪੈਂਦੇ
ਮੰਮੀ ਦੀਦੀ ਮੈਂ ਸਵਾਣਾ ਏ, ਸਵਾਣਾ
ਹਾਂ,
ਹੈਗੇ, ਸੋਹਣਾ ਏ।
ਏ।
ਹਾਂ, ਲੈ ਤਾਂ
ਨਾ ਨਾ, ਠੀਕ ਆ, ਠੀਕ ਆ, ਵਧੀਆ ਗੱਲ ਆ।
ਇਹ ਚੀਜ਼ੀ ਨਹੀਂ,
ਚੀਜੀ ਐਦਾ ਦੇਖ ਲਓ ਪੈਸੇ ਲੈ ਕੇ।
ਹੁਣ ਇਹ ਸੂਟਾਂ 'ਚ ਨਹੀਂ ਗਿਣਨਾ।
ਹਾਂ,
ਹਾਂ, ਇਹ ਦੀਦੀ ਨੇ ਦਿੱਤਾ।
ਇਹ ਚੀਜ਼ੀ ਲੈਣੀ।
ਉਹ ਨਾ
ਉਹ ਦੀਦੀ ਹੈ। ਉਹ ਮੈਂ ਮੈਂ ਅਜੇ ਦੌ ਜਾਂ ਲਾਉਣੇ ਲੱਗਿਆ ਤਾਂ ਮੈਂ ਕਿਹਾ ਲੈ ਵੀ ਆ। ਦੇਖੋ ਕਿੱਦਾਂ।
ਦੀਦੀ, ਮੇਰਾ ਸੂਟ ਵਰਨਾ।
ਉਹ ਦੀਦੀ ਦੇਖ ਤਾਂ ਸਹੀ।
ਹਟ ਜਾ, ਹਟ ਜਾ ਦੀਦੀ, ਤੂੰ ਮੇਰੇ ਕਹਿਣ ਲੱਗੀ ਲੁੱਟੀ
ਇਹ ਦੀਦੀ ਹੈ, ਦੀਦੀ, ਇਹ ਦੀਦੀ, ਦੀਦੀ ਸਪੀਡ ਤਾਂ ਦੇਖ ਕਿੰਨੀ ਸਪੀਡ ਨਾਲ ਉੱਠੀ ਆ।
ਚੱਲ ਮੈਂ ਆਪਣੇ ਭਾਈ ਨੂੰ ਹੋਰ ਦੇ ਦੂੰਗੀ, ਕੋਈ ਨਾ।
ਕਰਦੇ
ਦੇ ਪੈਸੇ ਦੀ ਗੱਲ ਆਏ।
ਇਹ ਤਾਂ
ਨਾਲੇ ਪੈਸੇ ਦੀ ਵੀ ਨਹੀਂ ਪਤਾ ਕਿਆ, ਮੈਂ ਇਕੱਠੇ ਕਰ ਲੈਣੇ, ਜਦ ਇਹਨਾਂ ਨੂੰ ਲੋੜ ਆ ਮੈਂ ਦਿੰਦੀ ਆ, ਪੁੱਛ ਲਓ, ਖੜਦੀ ਨਹੀਂ ਤੁਹਾਡੇ ਨਾਲ।
ਐ ਤਾਂ ਬਈ ਐ ਤਾਂ ਬਈ ਤੀਵੀਆਂ ਜਿੰਨਾ ਕੋਈ ਪੈਸਾ ਨਹੀਂ ਸਾਂਭਦਾ ਬਈ।
ਨਹੀਂ।
ਹਾਂ,
ਹਾਂ
ਆ
ਮੈਂ ਜੋੜ ਕੇ ਰੱਖਦੀ ਆ, ਫਿਰ ਇਹਨਾਂ ਨੂੰ ਜੇ ਲੋੜ ਹੁੰਦੀ, ਜੇ ਇਹਨਾਂ ਨੇ ਮੇਰੇ ਤੇ ਗਿਆਰਾਂ ਸੌ ਲੱਤਾ, ਮੈਂ ਬਾਈ ਸੌ ਰੁਪਇਆ ਲੈ ਲੈਣਾ ਇਹਨਾਂ ਤੇ,
ਹਾਂ ਹੋਰ ਐ
ਪਿਆਜ਼ ਲਾ ਕੇ ਲੈ ਲੈਣੇ।
ਇਹ ਦੀਦੀ ਉਹ ਤਾਂ ਮੈਨੂੰ ਮਹਿੰਗਾ ਪੈ ਜਾਂਦਾ
ਵਿਆਜ ਪਾ ਕੇ ਲੈ ਲੈਂਦੀ ਆ।
ਪਿਆਜ਼ ਲਾ ਕੇ
ਕੰਮ।
ਆ ਫੁੱਫੀ ਦੇ ਪੈਸੇ ਪੈਂਦੀ ਜੇਬ 'ਚ।
ਲੈ ਲੈਣੇ। ਕਹਿੰਦੀ ਚੀਚੀ।
ਮੈਂ ਇਹਨਾਂ ਨੂੰ ਪਹਿਲੇ ਹੀ ਕਹਿ ਦੇਣਾ ਵੀ ਤੁਸੀਂ ਹੁਣ
ਉਹ ਤੁਹਾਡੀ ਵੀ ਲੈ ਨਾਲ।
ਤੇਰੇ ਕੱਢ ਦੇ ਕਹਿੰਦੇ ਭਾਈ ਮੇਰੇ।
ਇੰਨੇ ਪੈਸੇ ਲੈਣ ਲੱਗੇ ਵੀ ਹਜ਼ਾਰ ਰੁਪਇਆ ਤੁਸੀਂ ਲੈ ਲਿਆ, ਮੈਨੂੰ ਦੋ ਹਜ਼ਾਰ ਰੁਪਇਆ ਮੈਨੂੰ ਦੇ
ਦੇਖਿਆ,
ਦੇ ਦੋ,
ਦਿਓ।
ਜੇ ਬਣ ਗਈ, ਜੇ ਬਣ ਗਈ ਫੁੱਫੜ ਜੀ ਨੇ ਫਿਰ ਕੰਮ ਨਹੀਂ ਕਰੀ
ਠੀਕ ਹੈ। ਹੈ
ਲੜਾ ਛੱਡਦੀ।
ਜਾਣਾ।
ਹਾਂ
ਪਤਾ ਕਿਆ ਕਹੂੰ, ਇੱਕ ਮਿੰਟ, ਪਤਾ ਕਿਆ ਕਹੂੰਗੇ? ਪਹਿਲੀਆਂ ਤਰੀਕਾਂ ਨੂੰ ਮਿਲੂਗਾ, ਪਹਿਲੀਆਂ ਤਰੀਕਾਂ। ਫੇਰ ਚਾਚੂ ਜੀ ਨਹੀਂ ਦੇਖਦੇ, ਫੇਰ ਤਾਂ ਸਿੱਧਾ ਜੇਬ 'ਚ ਹੀ ਹੱਥ ਮਾਰ ਕੇ ਕਹਿ ਦਿੱਤਾ ਹਜ਼ਾਰ ਰੁਪਇਆ ਕੱਢ ਲਿਆ।
ਆਹੋ ਫਿਰ
ਦੀਦੀ ਗੱਲ ਪਤਾ ਕਿਆ ਹੈ, ਹੁਣ ਦੋਜੀ ਬੰਦੇ ਕੋ ਪਹਿਲੀਆਂ ਤਰੀਕਾਂ 'ਚ ਪੈਸਾ।
ਉਹ ਪਹਿਲੀਆਂ ਤਰੀਕਾਂ 'ਚ ਆਉਣਾ ਭਾਈ, ਸਾਡੇ ਕੋਲ ਵੀ ਪਹਿਲੀਆਂ ਤਰੀਕਾਂ 'ਚ ਹੀ ਆਉਂਦੇ ਆ।
ਹੈਂ ਹਾਂ ਹਾਂ
ਦੇਖ ਲਓ ਦੀਦੀ ਤੁਹਾਨੂੰ ਵੀ ਪਿਆਰ ਕਰਦੀ, ਕਿਤੇ ਜਲੀ ਨਾ ਜਾਇਓ।
ਹਾਂ, ਐ ਨਾ ਕਰੀ, ਦੋਹਾਂ ਤੇ ਪਿਆਰ ਕਰਦੀ ਪਾ ਉਹ।
ਰਮਾਲ ਲਾਤਾ ਦੀਦੀ ਨੇ, ਤੁਹਾਨੂੰ ਬਨੈਣ ਲਾਤੀ ਦੀਦੀ ਨੇ, ਠੀਕ ਆ।
ਹਾਂ ਹਾਂ।
ਜੋੜਾ ਕਰਤਾ ਭਾਈ ਉਹ।
ਪੱਗ ਵੀ ਤੇਰੇ ਕੰਮ ਆਉਂਦੀ ਹੈ।
ਆਹ ਜਿਹੜੀ ਆਹ ਹੈ ਦੀਦੀ ਕਹਿੰਦੀ ਇਹਦੀ ਲਾਈਨਾਂ ਵਾਲੀ ਉਹ ਸਵਾਇਓ, ਕਿਆ ਕਹਿੰਦੇ ਹੁੰਦੇ, ਪੈਂਟ ਐਨ
ਸ਼ਰਟ ਸ਼ਰਟ
ਗੱਲ ਪਤਾ, ਗੱਲ ਨਹੀਂ, ਗੱਲ ਪਤਾ ਦੇਖਿਆ,
ਖੁੱਲੀ ਖੁੱਲੀ।
ਨਹੀਂ,
ਮੇਰੀ ਗੱਲ ਸੁਣ, ਗੱਲ ਪਤਾ ਦੀਦੀ ਇਹ ਕਿਆ, ਦੀਦੀ ਨੇ ਪੱਗ ਲਾਈ ਸੱਤ ਮੀਟਰ ਦੀ, ਦੀਦੀ ਨੂੰ ਪਤਾ ਵੀ ਬਿੰਦਾ ਸੱਤ ਮੀਟਰ ਹੀ ਬੰਦਾ।
ਦੇਖ
ਹਾਂ, ਸੂਟ ਨਾਲ ਦੀ ਨਾਲ।
ਮੈਂ ਭਾਈ ਨੂੰ ਦੱਸਤਾ ਤਾਂ, ਮੈਂ ਕਿਹਾ ਭਾਈ ਖੁੱਲਾ ਲੰਬਾ ਚੌੜਾ ਜਿਹਾ ਹੈ ਮੇਰਾ ਭਾਈ, ਮੈਂ ਕਿਹਾ ਚੱਜ ਦੀ ਦਈ ਪੱਗ,
ਹਾਂ ਹਾਂ,
ਚੱਜ ਦੀ ਨਹੀਂ।
ਚੱਜ ਦੀ ਦਈ।
ਨਹੀਂ
ਨਾ ਨਾ ਸਹੀ ਗੱਲ।
ਇਹ ਬਾਣੀ ਸੱਤ ਮੀਟਰ ਦੇ ਆ, ਸੱਤ ਮੀਟਰ।
ਹਾਂ, ਮੈਂ ਕਿਹਾ ਹਾਂ
ਉਹ ਫੇਰ ਉਹ ਮਾੜੀ ਜਿਹੀ ਫਾਰਮੈਲਿਟੀ ਵੀ ਕਰਨੀ ਤੀ ਵੀ ਭਾਈ ਨੂੰ ਪੁੱਛਦੀ ਆ। ਉਹ ਕੋਈ ਨਹੀਂ ਦੀਦੀ, ਮੈਂ ਸਮਝਦੀ ਆ ਤੇਰੀ ਗੱਲ, ਕੋਈ ਨਾ ਦੀਦੀ।
ਅੱਛਾ ਹਾਂ, ਉਹ ਤਾਂ ਭਾਈ ਨੂੰ ਪੁੱਛਦੀ ਨਹੀਂ, ਤੈਨੂੰ ਇਹ ਪੁੱਛਦੀ ਆ। ਹਾਂ ਬੱਲੇ ਤੇਰੇ ਆ ਸਗਨ ਕਾਰਡ ਪਰ ਨਾਮ ਬਿੰਦ- ਮੇਰਾ ਲਿਖਿਆ ਵਾ ਰਵਿੰਦਰ ਸਿੰਘ ਬਿੰਦਾ।
ਹੋਰ ਕਿਆ, ਤੁਹਾਡਾ ਲਿਖਿਆ ਵਾ ਦਿਖਦਾ ਨਹੀਂ ਲੋ ਹੁਣ ਦੇਖ ਲਓ।
ਆਓ ਲਿਆ, ਮੈਂ ਹੋਰ ਪਾ ਕੇ ਦੰਦੀ ਆ।
ਨਾ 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 ਨਾ,
ਉਹ ਨਹੀਂ ਨਹੀਂ,
ਨਹੀਂ, ਤੂੰ ਦੇ ਤਾਂ ਸਹੀ,
ਆ ਸਾਡਾ ਕੁਛ ਵੰਡਿਆ ਵਾ।
ਉਹ ਨਹੀਂ ਦੀਦੀ,
ਉਹ ਨਹੀਂ, ਉਹ ਸਾਡਾ ਕੁਛ ਵੰਡਿਆ ਵਾ।
ਮੈਂ ਹੋਰ ਦੰਦੀ ਆ ਪਾ ਕੇ।
ਉਹ ਨਹੀਂ ਦੀਦੀ, ਇਹ ਤਾਂ ਇਹ ਤਾਂ ਦੋ ਮਿੰਟ ਦਾ ਹਾਸੀ ਮਖੌਲ ਹੁੰਦਾ।
ਅਗਲੀ ਵਾਰ ਆਵਾਂਗੇ, ਚੈੱਕ ਸਾਈਨ ਕਰਕੇ ਹਾਂ।
ਹਾਂ
ਹੁਣ ਅਸੀਂ ਕੈਸ਼ ਵਾਲਾ ਸਿਸਟਮ ਬੰਦ ਕਰ ਦੇਣਾ।
ਇੱਕ ਵਾਰੀ ਇੱਕ ਵਾਰੀ ਖਾ ਕੇ ਇੱਕ ਵਾਰੀ ਖਾ ਕੇ ਤਾਂ ਕੋ ਕਰੇਲਾ ਨਾ ਕਰੇਲਾ ਕਰੇਲਾ
ਹੈ
ਗਜਰੇਲਾ ਲੈ।
ਕਰੇਲਾ ਖਾ ਗਿਆ ਕਰੇਲਾ।
ਉਹ ਉਹ ਪਤਾ ਕਿੱਦਣ ਖਾਦਾ ਤਾ?
ਕਰੇਲਾ।
ਜਿੱਦਣ ਮੇਰਾ ਜਨਮ ਦਿਨ ਤਾ,
ਹਾਂ,
ਜਨਮ ਦਿਨ ਦਾ।
ਮੇਰਾ ਜਨ ਮੇਰਾ ਜਨਮ ਦਿਨ ਮਨਾ
ਗਏ ਤੇ ਗਜਰੇਲਾ।
ਹਾਂ ਹਾਂ, ਦੁੱਧ ਨਾਲ ਗਜਰੇਲਾ।
ਮੇਰਾ ਜਨਮ ਦਿਨ ਮਨਾ ਕੇ ਆਏ ਤੇ ਚਮਕੌਰ ਸਾਹਿਬ,
ਮੈਂ ਤਾਂ ਕਰੇਲਾ।
ਸ਼ੁਕਰ ਆਈ ਨੇ ਕਹਿੰਦੇ ਇੱਕ ਦਿਨ ਖਾਦਾ ਤੇਰੇ ਕੋਲ ਦੁੱਧ ਨਾਲ ਕਰੇਲਾ।
ਉਦਣ ਖਾਦਾ ਤਾਂ ਗਜਰੇਲਾ।
ਫੇਰ ਕਹਿੰਦੇ ਸੁਣੋ ਤਾਂ ਸਹੀ, ਸੁਣੋ ਤਾਂ ਸਹੀ, ਫੇਰ ਮੰਮੀ ਖਾਦਾ ਕਰੇਲਾ ਫੇਰ।
ਨਿਆਣੇ ਤੇ ਹੱਸ ਹੱਸ ਕੇ ਮੂੰਹ ਦੁਖਣ ਲੱਗ ਗਏ।
ਅੱਗੇ ਦੱਸੋ, ਨਿਆਣੇ ਸੁਣਦੇ ਆ ਥੋੜੀ, ਕਰੇਲਾ ਖਾ ਕੇ ਫੇਰ ਮੰਮੀ ਗਜਰੇਲਾ, ਗਜਰੇਲਾ ਖਾਦਾ ਫੇਰ ਅੱਗੇ।
ਕਿਆ ਖਾਦਾ ਤੂੰ? ਕਰੇਲਾ, ਗਜਰੇਲਾ, ਗਜਰੇਲਾ ਖਾਦਾ।
ਹੂੰ
ਹਾਂ,
ਸਿੰਮੂ ਨੂੰ ਰੋਟੀ ਖਾਣੀ ਔਖੀ
ਹਾਂ, ਦੁੱਧ ਚ ਪਾਇਆ ਵਾ।
ਹਾਂ
ਹੋ ਗਈ, ਦੇਖ ਲਓ।
ਸਿੰਮੇ ਨੇ ਤਾਂ ਰੋਟੀ ਉਹ ਸਾਈਡ ਪਰ ਰੱਖਤੀ ਵਿਚਾਰੀ।
ਕਿ ਨਾਨੀ ਨੇ ਗੱਲੇ ਚ ਕੱਢ ਕੇ ਮਾਰੀ।
ਆ ਅੱਗੇ ਕਿਆ ਹੋਇਆ ਜਦ ਖਾਦਾ?
ਖਾ ਕੇ ਕਿ ਢਿੱਡ ਭਰ ਗਿਆ ਕਿਆ ਦੁੱਧ ਪੀ ਲਿਆ।
ਲੈ ਗੱਲ ਤਾਂ ਮੰਮੀ ਨੇ ਆਈ ਸ਼ੁਰੂ ਕਰੀ, ਇੱਕ ਦਿਨ ਖਾਦਾ ਫਿਰ ਇੱਕ ਕਰੇਲਾ।
ਉਹ ਮੰਮੀ ਦੇ ਕਹਿਣ ਦਾ ਮਤਲਬ ਭਾਈ ਇੱਕ,
ਨਹੀਂ, ਮੇਰੇ ਕਹਿਣ ਦਾ ਮਤਲਬ ਐ ਤਾਂ ਵੀ ਇੱਕ ਵਾਰ ਪਹਿਲਾਂ ਆਏ ਤੇ ਅਸੀਂ ਜਾਂ ਗਜਰੇਲਾ ਖਾ ਲਿਆ,
ਹਾਂ, ਵੀ ਏਦਾਂ ਕਹਿੰਦੇ ਆ।
ਹਾਂ
ਦੂਈ ਵਾਰ ਆਏ ਹੁਣ ਤਾਂ ਰੋਟੀ ਖਿਲਾਤੀ ਭਾਈ ਤੁਹਾਨੂੰ।
ਆਈਸਕ੍ਰੀਮ ਹੋਰ ਖਾਣੀ ਕਿਸੇ ਨੇ?
ਨਹੀਂ ਦੀਦੀ ਬਸ ਬਾਈ।
ਨਹੀਂ ਨਹੀਂ, Thank you.
ਹਾਂ, Ice cream ਵਾਲਾ ਅਸੀਂ ਸ਼ਾਟ ਲੈਣਾ ਭੁੱਲ ਗਏ, ਆਈਸਕ੍ਰੀਮ ਵੀ ਖਿਲਾਈ ਭਾਈ ਦੀਦੀ ਨੇ।
ਹੂੰ ਨਹੀਂ
ਹੈਂ, ਹੋਰ ਲਿਆਵਾਂ?
ਨਹੀਂ ਨਹੀਂ ਦੀਦੀ, ਬਸ ਬਸ ਬਸ।
ਨਹੀਂ ਨਹੀਂ ਨਹੀਂ, ਹਲੇ ਓਦਾਂ ਮੌਸਮ ਨੀ ਨਾ ਖੁੱਲਿਆ।
ਬਸ ਜੱਸੀ ਪੁੱਤ।
ਅਜੇ ਉਹਨੂੰ ਮਨਵੀਰ ਨੂੰ, ਅਹ ਮਨਕੀਰਤ ਨੂੰ ਦੇਖਣ ਆਉਣਾ, ਇਹਨਾਂ ਨੇ ਨਹੀਂ ਦੇਖਿਆ ਅਜੇ।
ਹਾਂ, ਅੱਛਾ।
ਹੂੰ
ਕੋਈ ਨਹੀਂ, ਆ ਜਾਓ ਆ ਜਾਓ।
ਹਾਂ, ਇੱਕ ਮੇਰੇ ਪਾਪਾ ਨੇ ਤਾਂ ਨਹੀਂ ਦੇਖਿਆ।
ਹਾਂ ਆਹੋ, ਹੁਣ ਮੈਂ ਕਹਿੰਦੀ ਹੈ ਨਹੀਂ ਉਧਰ ਹਨਾ, ਰੋਪੜ ਗਈ ਵੀ ਤੀ, ਰੋਪੜ ਗਈ ਤੀ ਉਧਰ ਹੈ ਨਹੀਂ ਤੀ ਉਹ ਜਸਮੀਨ ਲਾਪਰੀ
ਹਾਂ, ਗਏ ਤਾਂ ਹੈ ਤੇ ਪਰ ਹੈ ਨਹੀਂ ਤੇ ਮੈਨੂੰ ਲੱਗਦਾ। ਹਾਂ,
ਚੱਲ
ਹੈ ਨਹੀਂ।
ਮੈਂ ਇਹਨਾਂ ਨੂੰ ਕਿਹਾ ਤਾਂ, ਮੈਂ ਕਿਹਾ ਮੁੰਡੇ ਨੂੰ
ਕੋਈ
ਚਲੋ ਫਿਰ
ਦੇਖ ਆਇਓ।
ਉਹ ਚਾਲਿਓ ਕਿਹਨੇ ਦਿੱਤੇ ਪੈਸੇ?
ਚੱਲ ਕੋਈ ਨਾ, ਫੇਰ ਮਾਰ ਜਿਓ ਗੇੜਾ।
ਆਉਂਗੇ ਅਸੀਂ ਫੇਰ ਦੁਬਾਰਾ ਦੇਖਣ।
ਹਾਂ
ਆ ਜਾਓ ਦੀਦੀ।
ਬੂਈ ਨੇ, ਬੂਈ ਨੇ ਦਿੱਤੇ ਪੁੱਤ।
ਹਾਂ।
ਦੇਖ ਤਾਂ ਸਹੀ ਫੁੱਫਾ ਜੀ ਦੀ ਜੇਬ 'ਚ।
ਚਲੋ ਫਿਰ ਠੀਕ ਆ ਜੀ, ਹੁਣ ਅਸੀਂ ਚੱਲੀਏ ਘਰ ਨੂੰ। ਜਹਾਜ਼ ਸਾਡਾ ਬਾਹਰ ਖੜਾ ਹੈ, ਉਹ ਰੇਸ ਫੜ ਰਿਹਾ ਹੈ। ਠੀਕ ਆ ਜੀ, ਅਗਲੇ ਬਲੌਗ 'ਚ ਮਿਲਦੇ ਆ।
ਹਾਂ,
ਸਿੰਮੀ
thank you ਫਿਰ ਸੋ ਮਚ। ਓਕੇ ਫਿਰ, ਬਾਏ ਬਾਏ।
ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਿੰਮੀ ਨੇ ਆਪਣੀ ਜਾਣਾ ਹੁਣ। ਸਿੰਮੀ।